ਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਪੱਟੀ ਤੋਂ ਪੰਜ ਚਾਰ ਕਿਲੋਮੀਟਰ ਦੀ ਦੂਰੀ ਤੇ ਪਿੰਡ ਕੈਰੋਂ, ਹਰੀਕੇ ਪੱਤਨ ਤੋਂ ਵੀ ਕੋਈ ਪੰਦਰਾਂ ਚੌਦਾਂ ਕਿਲੋਮੀਟਰ ਦੀ ਦੂਰੀ ਆ। ਸਤਨਾਮ ਵੀਰ ਦੇ ਕੋਲ ਆਇਆ ਦੋਸਤੋ, ਪਸ਼ੂ ਵਪਾਰ ਦਾ ਕਿੱਤਾ ਵੀਰ ਸਤਨਾਮ ਦਾ, ਤੇ ਅਪਡੇਟ ਜਿਹੜੀ ਆਪਾਂ ਕੋਈ ਦੂਜੇ ਤੀਜੇ ਚੌਥੇ ਦਿਨ ਤੁਹਾਨੂੰ ਦਿੰਦੇ ਰਹੀਦਾ। ਤਕਰੀਬਨ ਪਰਸੋਂ ਚੌਥ ਇੱਕ ਅਪਡੇਟ ਦਿੱਤੀ ਸੀ, ਉਹਦੇ ਵਿੱਚ ਵੀ ਕੋਈ ਪੰਜ ਛੇ ਪੰਜ ਛੇ ਪੰਜ ਛੇ ਨਗ ਤੁਹਾਨੂੰ ਦਿਖਾਏ ਸੀਗੇ। ਅੱਜ ਇਸ ਵੀਡੀਓ ਦੇ ਵਿੱਚ ਨਗ ਟੋਟਲ ਅੱਠ, ਚਾਰ ਵਹਿੜਾਂ ਦਿਖਾ ਦਾਂਗੇ ਤੁਹਾਨੂੰ, ਠੀਕ ਆ ਜੀ, ਤੇ ਚਾਰ ਕੁ ਮੱਝਾਂ ਨੇ। ਸੂਏ ਸੂਏ ਪਸ਼ੂ ਆ। ਵਹਿੜਾਂ ਦੀ ਗੱਲ ਕਰ ਲਈਏ ਤੇ ਸੱਜਰ ਵਹਿੜਾਂ ਨੇ ਸਾਰੀਆਂ, ਠੀਕ ਆ ਜੀ, ਚਾਰੇ ਦੇ ਚਾਰੇ ਨਗ ਆ। ਕਿੰਨੇ ਕਿੰਨੇ ਦਿਨਾਂ ਦੇ ਵਿੱਚ ਕੀ ਮੁੱਲ ਰੇਟ ਪੜਤਾ ਰਹੂਗਾ, ਪੂਰੀ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ। ਤੇ ਬਾਕੀ ਦੋ ਤੋਂ ਤਿੰਨ ਨਗ ਜਿਹੜੇ ਆ ਮੱਝਾਂ ਦੇ ਵਿੱਚ ਤੋਕੜ ਗੱਭਣ, ਚੈੱਕ ਪਾਸ ਆ, ਕਿੰਨੇ ਕਿੰਨੇ ਮਹੀਨੇ ਦੀਆਂ ਗੱਭਣ ਆ, ਠੀਕ ਆ ਜੀ, ਉਹ ਪੂਰੀ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਨੌਂ ਤਰੀਕ ਅੱਜ ਤੁਸੀਂ ਨੋਟ ਕਰ ਲਓ, ਨੌਂ ਫਰਵਰੀ, ਤੇ ਸਮਾਂ ਕੋਈ ਸ਼ਾਮ ਦੇ ਪੰਜ ਸਾਢੇ ਪੰਜ ਵਜੇ ਦਾ। ਪਸ਼ੂ ਇਸੇ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਆਉਂਦੇ ਰਹਿੰਦੇ ਆ ਵੀਰ ਸਤਨਾਮ ਸਿੰਘ ਹੁਣਾਂ ਦੇ ਕੋਲ। ਬਾਕੀ ਇੱਥੇ ਆਣ ਕੇ ਆਪਣੀ ਤੁਸੀਂ ਦੋ ਡੰਗ ਤਿੰਨ ਡੰਗ ਚੋ ਕੇ ਤਸੱਲੀ ਕਰ ਸਕਦੇ ਹੋ। ਆਓ ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਸਤਨਾਮ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਵੀਰੇ?
ਵਧੀਆ, ਚੜ੍ਹਦੀ ਕਲਾ, ਕਿਰਪਾ ਮਹਾਰਾਜ ਦੀ।
ਸਤਨਾਮ ਵੀਰੇ, ਅੱਜ ਨਗ ਟੋਟਲ ਆਪਣੇ ਕੋਲ ਅੱਠ ਨੇ, ਚਾਰ ਮੱਝਾਂ ਆ ਗਈਆਂ ਤੇ ਚਾਰ ਹੀ ਵਹਿੜਾਂ, ਤੇ ਤੋਕੜ ਗੱਭਣ ਅੱਜ ਫਿਰ ਘੱਟੋ ਘੱਟ ਵੀ ਤਿੰਨ ਕੁ ਮੱਝਾਂ ਆਪਣੇ ਕੋਲ ਹੈਗੀਆਂ ਨੇ।
ਹਾਂਜੀ। ਹਾਂਜੀ ਹਾਂਜੀ ਵੀਰ ਜੀ। ਹਾਂਜੀ, ਤਿੰਨ ਮਹੀਆਂ ਵਾ ਤੋਕੜਾਂ, ਦੋ ਮੋਹਰਾ, ਇੱਕ ਨੀਲੀ ਰਾਵੀ। ਮੈਂ ਝੋਟੀ ਬਹੁਤ ਜ਼ਿਆਦਾ ਚੰਗੀ ਹੈ ਜੀ।
ਠੀਕ ਆ ਜੀ।
ਹਾਂਜੀ, ਤੇ ਇੱਕ ਮੈਂ ਮੀਣੀ ਸੂਈ ਆ ਦੋ ਕੁ ਮਹੀਨੇ ਦੀ।
ਅੱਛਾ ਜੀ, ਦੋ ਮਹੀਨਿਆਂ ਦੀ।
ਹਾਂਜੀ ਹਾਂਜੀ।
ਠੀਕ ਆ ਜੀ। ਤੇ ਚਾਰੇ ਵਹਿੜਾਂ ਦੀ ਗੱਲ ਕਰ ਲਈਏ ਤੇ ਇਹ ਵੀ ਬਿਲਕੁਲ ਸੱਜਰੀ ਆ, ਤਾਜ਼ੀਆਂ ਹੀ ਆ।
ਹਾਂਜੀ, ਵਹਿੜਾਂ ਬਿਲਕੁਲ ਤਾਜ਼ੀਆਂ ਜੀ ਆ, ਤੇ ਮਤਲਬ ਆਹ ਹੈਗੀ ਆ ਪਰਸੋਂ ਦੀ ਹੈ ਜੀ, ਆਹ ਦਸ ਬਾਰਾਂ ਦਿਨਾਂ ਦੀਆਂ, ਦੋ ਰਾਤ ਦੀਆਂ ਜੀ।
ਆ ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ।
ਅਭੀ ਸ਼ੁਰੂਆਤ ਕਰ ਲੈਂਦੇ, ਠੀਕ ਹੈ ਜੀ। ਅੱਠ ਨਗ ਨੇ, ਸੋ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ ਸੋ ਪੂਰੀ ਜਾਣਕਾਰੀ ਵੇਖਣ ਤੇ ਜਾਣਨ ਵਾਸਤੇ। ਆ ਜਾਓ ਵੀਰ ਸਤਨਾਮ, ਸ਼ੁਰੂਆਤ ਇਧਰੋਂ ਕਰ ਲੈਂਦੇ ਆਪਾਂ ਇਹਨਾਂ ਵਹਿੜਾਂ ਤੋਂ।
ਹਾਂਜੀ,
ਇਹ ਵਹਿੜ ਦਾ ਕੀ ਵੇਰਵਾ, ਕੀ ਡਿਟੇਲ, ਕਿੰਨਵਾਂ ਸੂਆ?
ਇਹ ਵੀਰ ਜੀ ਦੂਜਾ ਸੂਆ ਵੱਛੀ ਸੂਈ ਜੀ।
ਦੂਜਾ ਸੂਆ।
ਹਾਂਜੀ, ਕੱਲ ਦੀ ਸੂਈ ਜੀ, ਕੋਈ ਚਾਰ ਕੁ ਵਜੇ ਦੀ ਜੀ।
ਓਕੇ,
ਵੱਛਾ ਤਾਂ ਜੇ ਜੂਰ ਪੈ ਗਈ ਵਧੀਆ।
ਠੀਕ ਆ ਜੀ।
ਹਾਂਜੀ
ਲਓ ਵੀ ਵੱਡੀ ਵਹਿੜ ਆ, ਕੱਦ ਫੁੱਲ ਹਾਈਟ ਲੈਂਥ ਤੁਸੀਂ ਆ ਵੇਖ ਕੇ ਚੈੱਕ ਕਰ ਲਓ। ਦੂਜਾ ਸੂਆ, ਕੱਲ ਦੀ ਸੂਈ ਆ, ਬੱਚਾ ਮਗਰ।
ਹਾਂਜੀ, ਵੇਖੋ ਫੇਸ
ਲਓ ਜੀ ਆ ਫੇਸ ਤੇ ਬਾਕੀ ਬਾਡੀ ਬੂਡੀ ਸਟਰਕਚਰ ਕਰੋ ਚੈੱਕ। ਪੂਰੀ ਭਾਰੀ ਆ, ਵਜਨ ਲੋਡ ਦੇ ਵਿੱਚ ਆ, ਲੰਬੀ ਲੰਬੀ ਪੂਰੀ ਆ, ਕੱਦ ਵੱਡਾ। ਕੋਈ ਵੀ ਦੂਰੋਂ ਨੇੜਿਓਂ ਆਪਣਾ ਭਰਾ ਆਉਂਦਾ, ਠੀਕ ਆ ਜੀ, ਇੱਕ ਵੇਖਣ ਦਾ ਜਰੀਆ ਹੁੰਦਾ ਤੇ ਇੱਕ ਹੁੰਦਾ ਵੀ ਦੱਸਣ ਦਾ ਵੀ ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ। ਇਹ ਕੱਲ ਦੀ ਸੂਈ ਆ, ਜੇਰ ਜੂਰ ਪ੍ਰੋਪਰ ਡਨ, ਜੇਰ ਜੂਰ ਪ੍ਰੋਪਰ। ਆ ਲਓ।
ਹੋਇਆ ਉੱਥੇ ਮਾਰ ਦੀ
ਬਾਕੀ ਸਤਨਾਮ ਵਹਿੜ ਵੱਡੀ ਆ, ਚੱਲ ਦੁੱਧ ਚੰਗਾ ਚਵਾਉਣਾ ਚਾਹੀਦਾ ਨਾ।
ਪੂਰੀ। ਵੇਖੋ ਵੀਰ ਜੀ, ਚਲੋ ਹੁਣ ਆਪਾਂ ਤੇ ਲਿਆਂਦੀ ਆ ਮਗਰਲੇ ਘਰ ਦੀ, ਇਹ ਹੈਗੀ ਆ ਵੀ ਪਿਛਲੇ ਸੂਏ ਨੇ ਛੱਬੀ ਕਿਲੋ ਦੁੱਧ ਦਿੱਤਾ ਜੀ।
ਅੱਛਾ,
ਹੁਣ ਜੇ ਹਿਸਾਬ ਨਾਲ ਜੇ ਢਾਂਚਾ ਵੇਖੀਏ ਫਿਰ ਅੰਤ ਕੋਈ ਨਹੀਂ ਕਰਮ ਵਾਲੀ ਦਾ, ਗਾੜੀ ਪਰਮਾਤਮਾ ਜਾਣੇ ਜਾਂ ਕੋਈ ਸੇਵਾ ਵਾਲਾ ਭੈਣ।
ਹਾਂ, ਲਓ ਵੀ ਪੂਰੀ ਆਪਾਂ ਕਹਿ ਸਕਦੇ ਹਾਂ ਵੀ ਪੂਰੀ ਨਿੱਗਰ ਬਾਡੀ ਦੀ ਆ, ਬਿਲਕੁਲ ਹਵਾਨੇ ਚੱਡੇ ਦੀ ਵੀ ਬਿਲਕੁਲ ਨਿੱਗਰ ਆ, ਠੀਕ ਆ ਜੀ।
ਹਾਂ ਹਾਂ, ਨਿੱਗਰ ਆ ਜੀ।
ਟਿਕਾਣੇ ਤੇ ਲੇਵਾ ਤੇ ਥਣ ਥੁਣ ਪੂਰਾ ਹੱਥੀ ਚਵਾਈ ਵਾਲਾ, ਤੇ ਬਾਕੀ ਤੁਹਾਡੇ ਸਾਹਮਣੇ ਸਾਰਾ ਕੁਝ, ਠੀਕ ਆ ਜੀ।
ਹਾਂਜੀ, ਇਹ ਚਵਾਈ ਬੜੀ ਸੋਹਣੀ ਲੱਗੀ ਹੈ ਜੀ।
ਵੈੜ ਓਵਰਆਲ ਜਿੰਨੀ ਸਾਰੀ ਚੰਗੀ ਆ, ਜਿੱਦਾਂ ਮਰਜ਼ੀ ਬੈਠ ਕੇ ਚਵਾਈ ਕਰੀ ਚੱਲੋ, ਠੀਕ ਆ ਜੀ। ਆਹ ਵੇਖੋ,
ਨਾ ਪਤਾ ਸੋਹਣੀ ਆ।
ਦੇਖੋ ਚਵਾਈ ਬਹੁਤ ਜ਼ਿਆਦਾ ਫੰਨੇ ਖਾਣ ਲੱਗੀ।
ਹੂੰ, ਬਹੁਤ ਵਧੀਆ ਚਵਾਈ ਆ।
ਹਾਂਜੀ,
ਸਤਨਾਮ, ਕੀ ਮੁੱਲ ਕੀ ਡਿਮਾਂਡ ਰਹੂਗੀ?
ਮੁੱਲ ਵੇਖ ਲਓ ਜਿੱਡੀ ਵੱਛੀ ਉਸ ਜੀ ਤੇ ਕਰਦਾ ਮੈਂ ਲੱਖ ਹੀ ਮੰਗ ਲਈਏ।
ਹਾਂ, ਪਰ ਆ ਲੱਖ ਆਪਾਂ ਮੰਗਣ ਲੱਗ ਪਏ ਤਾਂ ਫਿਰ ਬਣੂਗੀ ਕੀ?
ਆਹੋ ਅੱਛਾ,
ਆਪਣਾ ਪਹਿਲਾਂ ਅੱਡੇ ਦਾ ਮੁੱਲ ਬਿਲਕੁਲ ਜਾਇਜ਼ ਆ ਤੇ ਜਿਹੜੇ ਪਸ਼ੂ ਚਲੋ ਖਰੀਦਣ ਵੇਲੇ ਵੀ ਮੈਨੂੰ ਤਾਂ ਕੋਈ ਗਿਣਤੀ ਨਹੀਂ ਕਿ ਆਈ ਜਾਂਦੇ ਬਥੇਰੇ ਜਾਈ ਜਾਂਦੇ ਆ।
ਆਹ ਨਹੀਂ, ਬੜੀ ਮਹਾਰਾਜ ਦੀ ਮਿਹਰ ਹੈ ਜੀ। ਚਲੋ ਭੈਣ ਭਰਾਵਾਂ ਦਾ ਸੰਪਰਕ ਗਾੜੀ ਬਣਿਆ, ਬਾਕੀ ਚਲੋ ਆਪਾਂ ਤੁਹਾਨੂੰ ਦੱਸਿਆ ਵੀ ਭੈਣ ਭਰਾ ਮਾਨਤਾਨ ਕਰਦੇ, ਮਾਲ ਤੋਂ ਆਉਂਦੇ ਬੜੇ ਖੁਸ਼ ਹੋ ਗਏ।
ਆਹੋ ਆਹੋ, ਤੇ ਫਿਰ ਆਹੋ ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂ
ਉਹਦੇ ਚੱਕਰ ਵੀ ਤਾਂ ਹੀ ਭਾਵੇਂ ਕਿ ਜੀ ਇਹਨਾਂ ਮਾਲ ਇਕੱਠਾ ਕਰਨਾ ਨਹੀਂ। ਤੁਹਾਨੂੰ ਪਰਸੋਂ ਆਪਾਂ ਵੀਡੀਓ ਪਾਈ, ਪਰਸੋਂ ਦੀ ਦਿਹਾੜੀ ਛੱਡਦਿਆਂ ਛੁੱਟਦਿਆਂ ਲੰਘ ਗਈ ਤੇ ਕੱਲ ਵਿੱਚ ਹੀ ਸਾਰਾ ਲਿਆ ਜੇ ਤੇ ਮਤਲਬ ਮੰਗਾ ਮੰਗੂ ਕੇ ਕੋਈ ਦੋ ਕੱਜ ਮੰਗਾਈਆਂ ਇਦਾਂ ਕਰਕੇ।
ਹਾਂ, ਅੱਛਾ ਜੀ। ਹਾਂ, ਲਓ ਵੀ ਠੀਕ ਆ ਜੀ। ਤੇ ਇਹ ਵੀ
ਮੁੱਲ ਜੀ ਭਾਵੇਂ ਵੱਛੀ ਦਾ ਪਚਾਸੀ ਕਰ ਲਈਏ, ਬਿਆਸੀ ਕਰ ਲਈਏ, ਅਠੱਤਰ ਹਜ਼ਾਰ ਦੀ ਪਹੁੰਚ ਕਰ ਦਾਂਗੇ ਜੀ।
ਹਾਂ ਅਠੱਤਰ ਦੀ।
ਪੂਰੀ ਫੁੱਲ ਵੱਡੀ ਵੱਛੀ ਭਾਵੇਂ ਪਚਾਸੀ ਨੱਬੇ ਨੂੰ ਆਵੇ ਵੱਛੀ ਤਾਂ ਵੀ ਹੋਈ ਜੂਗੀ।
ਹਾਂ
ਤੇ ਉਹ ਜਿਹੜੀ ਗੱਲ ਤੁਸੀਂ ਆਖੀ ਵੀ ਜਦੋਂ ਆਪਾਂ ਨੂੰ ਜਾਇਜ਼ ਵਾਲਾ ਕੰਮ ਤੇ ਆਪਾਂ ਜਾਇਜ਼ ਹੀ ਰੱਖਣੀ, ਆਪਾਂ ਪਤਲੀ ਜੀ ਕਮਾਈ ਕਰਕੇ ਨਾ।
ਹਾਂ ਹਾਂ ਹਾਂ, ਲਓ
ਹਾਂ, ਵੱਛੀ ਦਾ ਅੰਤ ਬੱਲਾ ਕੋਈ ਨਹੀਂ ਗਾ, ਮਗਰਲੇ ਘਰ ਦੀ ਛੱਬੀ ਕਿਲੋ ਦੀ ਪਲੇਸ ਦੀ ਗਰੰਟੀ ਆਪਾਂ ਗਰੰਟੀ ਹੁਣ ਮੌਕੇ ਤੇ ਸੋਲਾਂ ਕਿਲੋ ਚਵਾ ਦਾਂਗੇ, ਇੱਥੇ ਜੋ ਭੈਣ ਭਰਾ ਆਊਗਾ ਆ ਗਾੜੀ ਅਗਲੀ ਸੇਵਾ ਦੇ।
ਠੀਕ ਆ ਬਾਈ। ਲਓ ਵੀ ਅਜੇ ਕੱਲ ਦੀ ਸੂਈ ਆ, ਠੀਕ ਆ ਜੀ, ਸੋਲਾਂ ਲੀਟਰ ਤੋਂ ਸਟਾਰਟਿੰਗ ਆ ਤੇ ਬਾਕੀ ਪਹੁੰਚ ਹੋ ਜੂਗੀ ਸੌ ਕਿਲੋਮੀਟਰ ਦੇ ਵਿੱਚ, ਜਿੰਨਾ ਰੇਟ ਤੁਹਾਨੂੰ ਦੱਸ ਦਿੱਤਾ, ਠੀਕ ਆ।
ਹਾਂਜੀ, ਪਹੁੰਚ ਕਰਦਾ। ਹਾਂਜੀ, ਪਹੁੰਚ ਕਰਦਾ।
ਬਾਹਰ ਵੱਡੀ ਆ, ਫੁੱਲ ਵੱਡੀ ਮੰਨ ਕੇ ਕੋਈ ਸੌਦਾ ਕਰ ਲਿਓ, ਠੀਕ ਆ।
ਹਾਂਜੀ,
ਇਧਰ ਸੈਕਿੰਡ ਨੰਬਰ ਤੇ ਆ ਜਾਈਏ ਤੇ ਇੱਕ ਆਪਣੇ ਕੋਲ ਐਚ ਐਫ ਦੇ ਵਿੱਚ ਇਹ ਆ ਗਈ ਆ ਕ੍ਰਾਸ ਛਿੱਗੀ ਆ, ਠੀਕ ਆ ਬਈ।
ਇਹ ਪਲੂਣਾ ਜੀ ਵੀਰ ਜੀ ਛੇ ਦੰਦ ਪਹਿਲਾ ਸੂਆ ਜੀ। ਹਾਂਜੀ, ਮਗਰੇ ਦੇ ਵੱਛੀ ਜੀ।
ਲਓ ਵੀ ਮਗਰ ਵੱਛੀ ਆ, ਇਧਰ ਤੁਹਾਨੂੰ ਵਿਖਾਉਣੇ ਆਪਾਂ ਕ੍ਰਾਸ ਅੰਗ ਦੇ ਵਿੱਚ ਮਗਰ ਵੱਛੀ ਆ, ਕੋਈ ਜਰਸੀ ਸਾਹੀਵਾਲ ਦਾ ਕ੍ਰਾਸ ਮੰਨ ਸਕਦਾ, ਮਗਰ ਬੱਚਾ ਬਹੁਤ ਵਧੀਆ।
ਹਾਂਜੀ,
ਮੂੰਹੋਂ ਦੰਦੀ ਵੀ ਤੁਹਾਨੂੰ ਚੈੱਕ ਕਰਾ ਦਈਏ। ਆਹ ਲਓ ਜੀ, ਕੰਨੀਆਂ ਖਲੋਤੀਆਂ ਨੇ, ਠੀਕ ਆ ਜੀ।
ਦੋਵੇਂ ਪਾਸੇ ਖੜੇ ਜੀ, ਆ ਵੇਖ ਲਓ, ਛੇ ਵੱਡੇ ਦੋ ਦੁੱਧ ਵਾਲੇ ਖੜੇ ਜੀ।
ਹਾਂ ਬਿਲਕੁਲ ਜੀ, ਬਿਲਕੁਲ ਜੀ। ਸੋ ਬਾਕੀ ਦੋਸਤੋ ਸਤਨਾਮ ਵੀਰ ਦੀ ਇੱਕ ਗੱਲ ਪੱਕੀ ਹੈ ਕਿ ਇਹ ਨਹੀਂ ਹੈਗਾ ਕਿ ਵੀ ਨਾਰਮਲੀ ਚਲੋ ਕਈ ਵਾਰ ਵੀਰ ਵੈਸੇ ਪਸ਼ੂ ਦੀ ਦਿੱਖ ਜਾਂ ਬਿਲਕੁਲ ਛੋਟਾ ਦੱਸਣ ਦੇ ਮਾਰੇ ਕਹਿੰਦੇ ਆ ਵੀ ਖੀਰੇ ਆ ਜਾਂ ਦੋਂਦੇ ਆ ਚੌਕੇ ਆ ਪਸ਼ੂ, ਅਸਲ ਦੇ ਵਿੱਚ ਮੂੰਹ ਫੜ ਕੇ ਮੇਰਾ ਭਰਾ ਜ਼ਰੂਰ ਖਰੀਦਿਆ ਕਰੋ। ਕਈ ਵਾਰ ਕਨਫਰਮ ਕਰਨਾ ਹੁੰਦਾ, ਠੀਕ ਹੈ ਜੀ, ਤਾਂ ਜੋ ਬਾਅਦ ਵਿੱਚ ਕਿਸੇ ਭਰਾ ਦਾ ਵਿਸ਼ਵਾਸ ਨਾ ਟੁੱਟੇ।
ਹਾਂਜੀ ਹਾਂਜੀ ਹਾਂਜੀ
ਤੇ ਛਿੱਗੀ ਵਹਿੜ ਆ, ਕੰਨੀਆਂ ਖਲੋਤੀਆਂ ਨੇ, ਦੁੱਧ ਦੰਦਾ, ਠੀਕ ਆ। ਕੱਦ ਵੱਡਾ ਵਹਿੜ ਦਾ। ਇਹਨੂੰ ਅੱਜ ਦਿਨ ਵੀਰ ਫਿਰ ਕਰਿਓ ਰਿਪੀਟ, ਕਿੰਨੇ ਹੋ ਗਏ ਆ?
ਇਹਨੂੰ ਵੀ ਜੀ ਹੋ ਗਏ ਦਸ ਦਿਨ ਮੰਨ ਲਓ ਜੀ।
ਦਸ ਕੁ ਦਿਨ ਹੋ ਗਏ ਆ।
ਹਾਂਜੀ, ਵੱਛੀ ਮਗਰ ਬੜੀ ਟੌਪ ਦੀ ਇਹਦੀ।
ਲਓ ਵੀ ਦਸ ਕੁ ਦਿਨ ਹੋ ਗਏ ਆ, ਠੀਕ ਆ ਜੀ। ਮਗਰ ਵੱਛੀ ਆ ਤੇ ਬਹੁਤ ਖੂਬਸੂਰਤ ਮਗਰ ਬੱਚਾ, ਕੱਦ ਕਾਠ ਵੱਡਾ ਇਸ ਵਹਿੜ ਦਾ, ਠੀਕ ਆ ਜੀ। ਤੇ ਚੰਗੀ ਸੋਹਣੀ ਹਾਈਟ ਦੇ ਵਿੱਚ ਵਹਿੜ ਅੱਜ ਵਿਕਾਊ ਆ। ਇੱਧਰ
ਦੁੱਧ ਵੀ ਜੀ ਇਹ ਵੱਛੀ ਕੋਲ ਆਇਆ ਟਾਈਮ ਤੇ ਸੋਲਾਂ ਕਿਲੋ ਹੋਊਗਾ ਕੰਡੇ ਵਾਲਾ।
ਸੋਲਾਂ ਕਿਲੋ
ਹਾਂਜੀ ਹਾਂਜੀ, ਨਾ ਵਤੀਏ ਅਮਲੀਏ, ਇਹ ਦੇਖੋ
ਆਹ ਤੇ ਕਰੋ ਜਾ ਕੇ, ਠੀਕ ਆ ਜੀ।
ਭਾਵੇਂ ਮੰਗਾ ਪਾਓ ਭਾਵੇਂ ਨਾ ਪਾਓ, ਕੋਈ ਪਰਵਾਹ ਨਹੀਂ।
ਹਾਂ ਲਓ ਵੀ ਭਰਾਵੋ, ਠੀਕ ਆ ਜੀ। ਸੋ ਇਸੇ ਤਰ੍ਹਾਂ ਬੈਠ ਕੇ ਚਵਾਈ ਕਰਨੀ ਆ, ਪਰ ਵੀਰ ਸਤਨਾਮ ਥੋੜਾ ਖੜ ਕੇ ਕਰਨ ਡਿਆ।
ਹਾਂਜੀ,
ਆਹੋ ਠੀਕ ਆ ਜੀ।
ਕਰਦੀ ਹੋਣਾ ਪੈਣਾ ਖਲੋਗੇ ਤੇ ਵਾਲੀ ਗੱਲ।
ਹਾਂ ਠੀਕ ਆ ਜੀ।
ਹਾਂ, ਫਿਰ ਬਹਾਨੇ ਨੂੰ ਵੇਖੋ ਜੀ ਬਹੁਤ ਜਿਹੜੀ ਨਿੱਕਰ ਜੀ।
ਹਾਂ ਆਹ ਕਰੋ ਚੈੱਕ। ਲਓ ਵੀ ਚੰਗੀ ਵੱਛੀ ਹੈ, ਸੋਲਾਂ ਲੀਟਰ ਇਸ ਵਕਤ ਇਹਦੇ ਥੱਲੇ ਦੁੱਧ ਹਾਜ਼ਰ ਆ, ਠੀਕ ਹੈ ਜੀ।
ਹਾਂਜੀ,
ਮਗਰ ਬੱਚਾ ਵੀ ਬਹੁਤ ਖੂਬਸੂਰਤ ਆ, ਵੱਛੀ ਵੀ ਕੋਈ ਭਰਾ ਸਾਂਭ ਲੂਗਾ।
ਆ ਵੱਛੀ ਬੜੀ ਟੌਪ। ਹਾਂਜੀ,
ਤੇ ਵੱਛੀ ਵੀ ਬਿਲਕੁਲ ਦੇਸੀ ਪਾਂ ਦੇ ਵਿੱਚ ਵੱਛੀ ਆ, ਜਿਵੇਂ ਆਪਾਂ ਜਰਸੀ ਸਾਹੀਵਾਲ ਦੀ ਗੱਲ ਕਰ ਰਹੇ ਨੇ, ਕ੍ਰੋਸ ਅੰਗ। ਤੇ ਇਹ ਫਿਰ ਸਤਨਾਮ ਕੀ ਨਗ ਕਿੰਨੇ ਦਾ ਦਈਏ?
ਮੁੱਲ ਵੀਰ ਜੀ ਵੱਛੀ ਦਾ ਭਾਵੇਂ ਸੱਠ ਕਰ ਲਈਏ, ਪਚਵੰਜਾ ਕਰ ਲਈਏ, ਇਹ ਵੱਛੀ ਬਵੰਜਾ ਹਜ਼ਾਰ ਦੀ ਪਹੁੰਚ ਕਰ ਦਾਂਗੇ ਜੀ।
ਬਵੰਜਾ ਦੀ।
ਬਵੰਜਾ ਦੀ ਪਹੁੰਚ ਕਰ ਦਾਂਗੇ। ਵੀਹ ਕਿਲੋ ਵਾਲੀ ਵੀਰ ਜੀ ਵੱਛੀ ਸੋਲਾਂ ਕਿਲੋ ਇੱਥੇ ਜਿਹੜਾ ਮਰਜ਼ੀ ਕੋਈ ਭੈਣ ਭਰਾ ਆ ਗਿਆ ਉਹਦਾ ਕੰਡਾ ਲੈ ਆਵੇ, ਲੀਟਰ ਲੈ ਆਵੇ, ਜਿਹੜਾ ਮਰਜ਼ੀ ਤਸੱਲੀ ਕਰੀ ਜਾਵੇ।
ਹਾਂਜੀ, ਠੀਕ ਆ ਜੀ।
ਹਾਂਜੀ
ਲਓ ਵੀ ਬਵੰਜਾ ਹਜ਼ਾਰ ਦੇ ਵਿੱਚ ਪਹੁੰਚ ਆ ਵੈੜ, ਠੀਕ ਆ ਜੀ। ਮਗਰ ਵੱਛੀ ਆ, ਸੋ ਜੋੜੀ ਤੁਸੀਂ ਦੇਖ ਲਈ ਆ। ਆ ਵੈੜ ਤੁਹਾਨੂੰ ਆਪਾਂ ਦਿਖਾ ਦਿੱਤੀ, ਸੋਲਾਂ ਲੀਟਰ ਇਹਦੇ ਥੱਲੇ ਹੁਣ ਸਟਾਰਟਿੰਗ ਟਾਈਮ ਦੇ ਦੌਰਾਨ ਹੈਗਾ, ਕੋਈ ਬਾਰਾਂ ਤੇਰਾਂ ਬਾਰਾਂ ਤੇਰਾਂ ਦਿਨਾਂ ਦੀ ਸੂਈ ਦੇ ਥੱਲੇ। ਇੱਧਰ ਵੀਰ ਆਪਣੇ ਕੋਲ ਇੱਕ ਕ੍ਰੋਸ ਅੰਗ ਦੇ ਵਿੱਚ ਆ ਵੈੜ ਖੜੀ ਆ, ਦੂਜਾ ਸੂਆ, ਠੀਕ ਹੈ ਜੀ।
ਹਾਂਜੀ ਹਾਂਜੀ ਦੂਜਾ ਸੂਆ ਸੂਈ ਹੈ ਜੀ। ਹਾਂ, ਸੀਲ ਵੀ ਬਰਫ ਵਰਗੀ ਜੀ।
ਲਓ ਜੀ, ਦੂਜਾ ਸੂਆ ਦੋਸਤੋ ਵੈੜ ਆ, ਬਿਲਕੁਲ ਡਾਰਕ ਕਾਫੀ ਕਲਰ ਜਿਹਾ ਕਲਰ ਹੈਗਾ ਰੰਗ।
ਹਾਂ, ਇੱਧਰ ਇਹ ਨੀ ਕੋਈ ਲੱਤਾਂ ਲੁੱਤਾਂ ਮਾਰਨ ਦੀ ਕੋਈ ਗੱਲ ਨਹੀਂ।
ਦੂਜਾ ਸੂਆ, ਬੱਚਾ ਇਹਦੇ ਮਗਰ ਵੀ।
ਮਗਰ ਵੱਛੀ ਚੌਥੇ ਦਿਨ ਦੀ ਸੂਈ ਜੀ।
ਲਓ ਜੀ, ਚਾਰ ਕੁ ਦਿਨ ਦਾ ਸਮਾਂ ਗਿਆ, ਚੌਂ ਦਿਨਾਂ ਦੀ ਸੂਈ ਆ, ਮਗਰ ਇਹਦੀ ਵੀ ਬੱਚੀ ਆ।
ਹਾਂਜੀ,
ਆ ਬੱਚਾ ਕਰ ਲਓ ਚੈੱਕ, ਠੀਕ ਹੈ ਜੀ। ਸੋ ਜਰਸੀ ਦੇ ਵਿੱਚ ਮਗਰ ਬੱਚਾ, ਬੱਚੀ ਆਪ ਸਤਨਾਮ ਹੋਊਗੀ ਦੂਜੇ ਕ।
ਦੂਜੇ ਸੂਏ ਦੂਜੇ ਵੇਖੋ ਵੀਰ ਜੀ, ਹਾਂ ਹੀ ਦੂਜੇ ਆ ਗਏ।
ਲਓ ਜੀ, ਦੂਜਾ ਸੂਆ।
ਇਹ ਨਹੀਂ ਮੈਂ ਤੀਜੇ ਨੂੰ ਦੂਜੇ ਨਹੀਂ ਆਖਣਾ, ਜੋ ਹੈਗਾ ਉਹ ਦੱਸਾਂਗੇ।
ਹੂੰ ਲਓ ਜੀ, ਅੱਜ ਫਿਰ ਸਤਨਾਮ ਵੀਰ ਚੌਵਾਂ ਦਿਨਾਂ ਦੇ ਦੌਰਾਨ ਬੌਲੇ ਬੂਲੇ ਤੋਂ ਚਲੋ ਬਾਹਰ ਹੀ ਆਉਂਦੀ ਕਿੰਨਾ ਕੁ?
ਹੁਣ ਇਹ ਵੀਰ ਜੀ ਤੇਰਾਂ ਕਿਲੋ ਬੋਲਾ ਇੱਥੇ ਕੋਈ ਭੈਣ ਭਰਾ ਨੂੰ ਚਵਾ ਦਾਂਗੇ, ਤੇ ਜੇ ਕੋਈ ਚਲੋ ਜਿੱਦਾਂ ਮੰਨ ਲਓ ਯਕੀਨ ਤੇ ਕੋਈ ਖੜਦਾ ਫਿਰ ਉਹਨੂੰ ਬਾਰਾਂ ਕਿਲੋ ਦੀ ਫੁੱਲ ਗਰੰਟੀ ਦੇ ਘੱਲਾਂਗੇ।
ਹਾਂ, ਠੀਕ ਆ ਜੀ।
ਹਾਂ
ਲਓ ਵੀ ਵੈਸੇ ਦੋਸਤੋ ਤੇਰਾਂ ਕਿਲੋ ਆ, ਐਨੂੰ ਥੋੜਾ ਹੋਰ ਤੋੜ ਦਈਏ ਤੇ ਬਾਰਾਂ ਕਿਲੋ ਉਹਨਾਂ ਭਰਾਵਾਂ ਦੇ ਲਈ ਆ ਵੀ ਜਿਹੜੇ ਆਨਲਾਈਨ ਸੌਦਾ ਕਰਦੇ ਆ।
ਹਾਂਜੀ,
ਪਸ਼ੂ ਦੋਸਤੋ ਸੱਜਰ ਸੂਏ ਸਵਾਏ ਆ, ਅੱਗਾ ਪਿੱਛਾ ਕੋਈ ਕਿਲੋ ਡੇਢ ਦੋ ਕਿਲੋ ਦਾ ਸੱਜਾ ਖੱਬਾ ਹੁੰਦਾ ਰਹਿੰਦਾ।
ਦੁੱਧ ਵੱਛੀ ਚਲੋ ਜਿੰਨੀ ਸਟਾਰਟਿੰਗ ਦੂੰਗਾ ਨਾ।
ਮੇਰਾ ਭਰਾ ਕਈ ਵਾਰ ਜਾ ਕੇ ਪਸ਼ੂ ਦੀ ਸੇਵਾ ਜ਼ਰੂਰ ਕਰਿਆ ਕਰੋ।
ਹਾਂਜੀ,
ਕਈ ਵਾਰ ਬਹੁਤੇ ਵੀਰ ਲਿਜਾ ਕੇ ਉਸੇ ਟਾਈਮ ਹੀ ਫੋਨ ਲਾ ਦਿੰਦੇ ਆ ਵੀ ਜਿੰਨਾ ਦੱਸਿਆ ਸੀ ਕਿਲੋ ਦੋ ਕਿਲੋ ਘੱਟ ਆ। ਪਸ਼ੂ ਨਵੀਂ ਥਾਂ ਜਾ ਕੇ ਵੈਸੇ ਜੀ ਨਹੀਂ ਧਰਦਾਗਾ, ਜੀ ਨਹੀਂ ਲਾਉਂਦਾਗਾ, ਕੋਈ ਦੋ ਦਿਨ ਚਾਰ ਦਿਨ ਉਪਰਾ ਪਸ਼ੂ ਕਰ ਜਾਂਦੇ ਆ। ਇਸ ਕਰਕੇ ਮੇਰਾ ਭਰਾ ਜ਼ਰੂਰ ਹੌਸਲੇ ਨਾਲ ਪਸ਼ੂ ਦੀ ਸੇਵਾ ਕਰੋ। ਜਿਹੜੇ ਪਸ਼ੂ ਦੀ ਜਿੰਨੀ ਕਰਤੂਤ ਆ ਉਹਨੇ ਦੁੱਧ ਦੇਣਾ ਹੀ ਦੇਣਾ।
ਦੇਣਾ ਦੇਣਾ। ਹਾਂਜੀ,
ਇਸ ਵਕਤ ਬਾਰਾਂ ਕਿਲੋ ਦੀ ਗਰੰਟੀ ਤਸੱਲੀ ਤੇ ਸਤਨਾਮਾਂ ਦਾ ਵੀ ਆਪਣੇ ਨਾਲ ਕੋਈ ਸੌਦਾ ਕਰ ਲਈ, ਹੋਵੇ ਨਾ ਹੋਵੇ ਤਾਂ ਤੇਰਾਂ ਕਿਲੋ ਇੱਥੇ ਇੱਥੇ ਆਣ ਕੇ ਭਾਵੇਂ ਬੇਸ਼ੱਕ ਤੇਰਾਂ ਕਿਲੋ ਚਵਾ ਦੇ।
ਬਾਰਾਂ ਕਿਲੋ ਭਾਵੇਂ ਹੱਥ ਲਾਵੇ, ਤੇਰਾਂ ਜਿੱਦਾਂ ਮੈਂ ਇੱਥੇ। ਹਾਂਜੀ, ਇੱਥੇ ਤੇਰਾਂ ਕਿਲੋ ਠੰਡੀ ਧੀਰੀ ਆ, ਬੰਦਾ ਪਾਓ ਚਾਹੇ ਨਾ ਪਾਓ, ਕੋਈ ਪਰਵਾਹ ਨਹੀਂ।
ਲਓ ਜੀ,
ਹੂੰ
ਠੀਕ ਆ। ਸਤਨਾਮ ਕੀ ਮੁੱਲ?
ਮੁੱਲ ਵੀ ਜੀ ਭਾਵੇਂ ਦਾ ਕਰ ਲਈਏ ਪੰਤਾਲੀ ਛਿਆਲੀ ਜੋ ਮਰਜ਼ੀ, ਇਹ ਆਪਾਂ ਬਿਲਕੁਲ ਜਿਹੜਾ ਲੈਣ ਦੇ ਨਾਲ ਮੁੱਲ ਇਕਤਾਲੀ ਹਜ਼ਾਰ ਦੀ ਪਹੁੰਚ ਕਰ ਦਾਂਗੇ ਜੀ।
ਹਾਂ, ਇਕਤਾਲੀ ਦੀ।
ਹਾਂ, ਉਹਦਾ ਚਲੋ ਵੱਛੀ ਭਾਵੇਂ ਪੰਤਾਲੀ ਦੀ ਵੇਚ ਲਈ ਵੇਚ ਜੂ, ਵਜਨ ਵਜਨ ਬੜਾ, ਬਾਕੀ ਵਜਨ ਦਾ ਹੀ ਦੁੱਧ ਵੀ ਚੰਗਾ, ਕੋਈ ਗੱਲ ਦੇ ਦਾਂਗੇ ਆਪਾਂ ਇਕਤਾਲੀ ਦੇ ਦਾਂਗੇ।
ਹੂੰ ਹੂੰ ਠੀਕ ਆ। ਲਓ ਵੀ ਇਕਤਾਲੀ ਹਜ਼ਾਰ ਦੀ ਮਿਲ ਜੂਗੀ, ਠੀਕ ਆ ਜੀ। ਇਕਤਾਲੀ ਹਜ਼ਾਰ ਦੀ ਵਹਿੜ ਆ, ਦੇਸੀ ਵਹਿੜ ਆ, ਗਾਂ ਗਰਮੀ ਦੇ ਵਿੱਚ ਹੰਡਣ ਵਾਲੀ ਸ਼ੈ ਆ, ਠੀਕ ਆ ਜੀ, ਕਿਉਂਕਿ ਕਿਸੇ ਧੁੱਪ ਛਾਂ ਦਾ ਇਹਨੂੰ ਕੋਈ ਕਰਮ ਵਾਲੀ ਨੂੰ ਪਰਵਾਹ ਨਹੀਂ ਗੀ।
ਹਾਂਜੀ
ਕ੍ਰੋਸ ਅੰਗ ਦੇ ਵਿੱਚ ਆ, ਤੇ ਜਰਸੀ ਦਾ ਕ੍ਰੋਸ ਭਰਾ ਕੇ ਮੰਨ ਲੈ, ਠੀਕ ਆ, ਜਰਸੀ ਦਾ ਸਾਹੀਵਾਲ ਦਾ ਕ੍ਰੋਸ ਮੰਨ ਲੈ, ਚੰਗੀ ਵਹਿੜ ਆ ਤੇ ਜ਼ਿਆਦਾ ਨਹੀਂ ਕਵਾਂਗੇ, ਚਲੋ ਤੇਰਾਂ ਬਾਰਾਂ ਤੇਰਾਂ ਚੌਦਾਂ ਲੀਟਰ ਦੇ ਦਰਮਿਆਨ ਇਹ ਚੱਲਦੀ ਰਹੂਗੀ। ਤੇ ਇਹ ਵਹਿੜ ਅੱਜ ਵੀਰ ਦੇ ਕੋਲੇ ਵਿਕਾਊ ਆ।
ਹਾਂਜੀ
ਕਨੈਕਟ ਵੀਰ ਸਤਨਾਮ ਜਿਹੜੀ ਇੱਕ ਹੋਰ ਵੱਛੀ ਉਧਰਲੇ ਪਾਸੇ ਆ, ਪਹਿਲਾਂ ਉਹ ਦਿਖਾ ਦਿਓ, ਮੱਝਾਂ ਦਿਖਾ ਦਿਓ।
ਹਾਂਜੀ, ਉਹ ਸਹੀ ਗੱਲ ਦੀ ਉਹ ਵਿਖਾ ਦੇ ਜਾਂ ਪਹਿਲਾਂ ਆਪ ਵਿਖਾ ਦੀ। ਹਾਂਜੀ, ਇਹ ਵੀ ਜੀ ਦੂਜੇ ਸੂਏ, ਪਹਿਲਾ ਸੂਆ ਸੂਈ ਜੇ, ਦੂਜੇ ਸੂਏ ਤੇ ਝੋਟੀ ਸੱਤਾਂ ਮਹੀਨੇ ਦੀ ਚੈੱਕ ਪਾਸ ਹੋਈ ਹੈ ਜੀ।
ਇਹ ਝੋਟੀ ਕਿਵੇਂ ਆ? ਹਾਂਜੀ, ਸੱਤ ਮਹੀਨਿਆਂ ਦੀ ਗੱਭਣ।
ਹਾਂਜੀ, ਤੇ ਛੇ ਕਿਲੋ ਦੁੱਧ।
ਹੂੰ ਗਾਂ ਦੂਜੇ ਸੂਬੇ ਲਈ ਫਿਰ ਹੈ।
ਹਾਂਜੀ, ਦੂਜੇ ਸੂਏ ਵਾਸਤੇ। ਹਾਂਜੀ
ਲਓ ਵੀ ਛੇ ਕਿਲੋ ਦੁੱਧ ਆ ਦੋਸਤੋ, ਪਹਿਲੇ ਪਹਿਲੇ ਸੂਬੇ ਦੇ ਦੌਰਾਨ ਹੁਣ ਜਿਹੜੀ ਚੱਲਣ ਡਈ ਹੈ ਛੇ ਕਿਲੋ ਦੁੱਧ, ਅੱਗੇ ਦੂਜੇ ਸੂਬੇ ਦੇ ਲਈ ਸੱਤਾਂ ਮਹੀਨੇ ਦੀ ਗੱਭਣ।
ਹਾਂਜੀ,
ਬਾਕੀ ਝੋਟੀ ਦਾ ਇੱਕ ਵਾਰੀ ਆਪਾਂ ਤੁਹਾਨੂੰ ਰੋਬ ਰਾਬ ਚੈੱਕ ਕਰਾ ਦਿੰਦੇ ਆ, ਫੇਸ ਕੁਆਲਿਟੀ ਸ਼ਾਹੀ ਸ਼ੂਈ ਕਰੋ ਚੈੱਕ, ਠੀਕ ਆ ਜੀ।
ਪਿਓਰ ਮੋਹਰਾ ਨਸਲ ਦੀ ਜੀ।
ਤੇ ਫਿਰ ਸਤਨਾਮ ਮਿਲਦੀ ਕਿੱਦਾਂ?
ਉੱਥੇ ਵੀ ਜੀ ਭਾੜੇ ਦੇ ਮਿਲਦੀ ਆ, ਆਪਾਂ ਝੂਠ ਨਹੀਂ ਬੋਲਣਾ। ਅੱਜ ਹੀ ਆਈ ਆ, ਦੋ ਮਹੀਨੇ ਅੱਜ ਹੀ ਆਈਆਂ, ਸ਼ਾਮਾਂ ਲੱਗੂ ਭਲਾ ਕੀ ਕਰਦੀਆਂ।
ਮੈਂ ਇਹ ਗੱਲ ਕਰਦਾ ਵੀ ਚਲੋ ਕੋਈ ਨਵੀਂ ਥਾਂ ਤੇ ਕੋਈ ਟੀਕਾ ਪਸ਼ੂ ਲੈ ਵੀ ਸਕਦਾ।
ਆ ਲਵਾ ਲੈਣੀਆਂ, ਕੋਈ ਵੱਡੀ ਗੱਲ ਨਹੀਂ ਗੀ, ਤੇ ਮਤਲਬ ਉੱਥੇ ਆਪਾਂ ਭਾੜੇ ਚੋ ਕੇ ਲਈਆਂ ਜੀ।
ਹਾਂ ਹਾਂ ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ
ਲਓ ਵੀ ਅੱਜ ਭਲਕ ਅੱਜ ਹੀ ਜਿਹੜੇ ਦੋਸਤੋ ਐਨੀਮਲ ਆਇਆ, ਠੀਕ ਆ ਜੀ। ਅੱਜ ਸ਼ਾਮ ਨੂੰ ਚਵਾਈ ਸਤਨਾਮ ਦਾ ਵੀ ਆਪਾਂ ਪਹਾੜਾਂ ਵੰਡਾ ਚਾੜ ਪਾ ਕੇ ਵੇਖਾਂਗੇ। ਚਵਾਈ ਹੋ ਗਈ, ਠੀਕ ਆ, ਕੋਈ ਟੀਕਾ ਟੱਲਾ ਲੈ ਸਕਦੀ ਹੈ ਮੇਰਾ ਭਰਾ, ਠੀਕ ਆ ਜੀ। ਕੋਈ ਨਵੀਂ ਥਾਂ ਤੇ ਜਾ ਕੇ ਪਸ਼ੂਆਂ ਜਦੋਂ ਜੀਆਂ ਦੇ ਵਿੱਚ ਘੁਲ ਮਿਲ ਜਾਂਦਾ ਤੇ ਪਹਾੜੇ ਵੰਡੇ ਚਾੜ ਤੇ ਕਿਤੇ ਨਾ ਕਿਤੇ ਲੱਗ ਹੀ ਜਾਂਦੇ ਆ।
ਹਾਂਜੀ। ਬਸ ਹੈ ਠੰਡੀਆਂ ਤਰ੍ਹਾਂ ਇਹ ਕਈ ਵਾਰ ਮਾਲ ਹੁੰਦਾ ਵੀ ਡਰਾਕਲ ਭਜਾਕਲ ਜਾਂਦਾ, ਉਹ ਕੰਮ ਨਹੀਂ ਹੈ। ਠੰਡੀਆਂ ਸਿੰਗਾਂ ਹੱਡੀ ਦੀ ਇਹ ਲੇਲ ਲੂਏ ਦੀ ਵੀਰ ਜੀ।
ਹਾਂ, ਆਇਆ ਤਾਂ ਧੀਰਾ ਪਾਣਾ ਪੂਰਾ।
ਚਲੋ ਗਾੜੀ ਇਲਾਕੇ ਬੜੀ ਚੰਗੇ ਦੀ ਆ।
ਹਾਂ
ਜਦੋਂ ਜਦੋਂ ਆਪਾਂ ਵੀਰ ਤੋਂ ਲਈ ਉਹਨਾਂ ਵੀ ਮੈਂ ਸੋਲਾਂ ਕਿਲੋ ਦੁੱਧ ਝੋਟੀ ਕੋ ਚੋਇਆ ਵਾ ਗਾੜੀ ਉਹਨੇ, ਚਲੋ ਅਗਲੇ ਦੀ ਮਤਲਬ ਸੰਤ ਦੀ ਸਜਾਈ ਵੀ ਹੋਈ ਜਾਂ ਹੈ ਕਿ ਨਹੀਂ।
ਹਾਂ ਹਾਂ ਹਾਂ
ਆ ਚੰਗੀ ਸੇਵਾ ਕਰਕੇ ਨਾ ਮੈਂ ਸੋਲਾਂ ਕਿਲੋ ਤੇ ਪਚਾ ਲਈ ਤੇ ਨਾਰਮਲ ਦਾ ਚੌਦਾਂ ਕਿਲੋ ਮੈਂ ਦੁੱਧ ਚਵਾਈ ਗਈ ਪੱਧਰ ਵੜ ਤੇ ਪਹਿਲੇ ਸੂਏ।
ਠੀਕ ਆ ਠੀਕ ਆ ਠੀਕ ਆ।
ਹਾਂਜੀ, ਤੇ ਡਿਜ਼ਾਈਨ ਵੀ ਹੁਣ ਸਾਰੇ ਦੁੱਧ ਵਾਲੇ ਗਾੜੀ ਪਰਮਾਤਮਾ ਨੇ।
ਹੁਣ ਵੀ ਛੇ ਕਿਲੋ
ਛੇ ਕਿਲੋ ਦੁੱਧ ਸੱਤਾਂ ਮਹੀਨੇ ਦੀ ਚੈੱਕ ਪਾਸ।
ਆ, ਮੈਂ ਉਹੀ ਤਾਂ ਆਖਣਾ ਵੀ ਸੱਤਾਂ ਮਹੀਨਿਆਂ ਦੀ ਆ, ਉਹ ਤੋਂ ਛੇ ਕਿਲੋ ਦੁੱਧ ਤੇ ਸੱਜਰ ਦਾ ਦੁੱਧ ਵੀ ਚੰਗਾ ਫਿਰ ਹੋਊਗਾ।
ਹਾਂਜੀ ਹਾਂਜੀ। ਤੁਹਾਨੂੰ ਦੱਸਣਾ ਵੀਰ ਜੀ ਉਹਨਾਂ ਵੀ ਸੋਲਾਂ ਕਿਲੋ ਮੈਂ ਆਪਦੀ ਤਸੱਲੀ ਦੇ ਨਾਲ ਉਹਦਾ ਸੋਲਾਂ ਚੋਇਆ ਤੇ ਪੱਧਰ ਸੇਵਾ ਦੇ ਮੁੜ ਕੇ ਜਿੰਨਾ ਕੁ ਆਪਾਂ ਆਮ ਆਲੂ ਨੂੰ ਪਾਉਂਦੇ ਆ ਉਸ ਹਿਸਾਬ ਨਾਲ ਵੀ ਚੌਦਾਂ ਕਿਲੋ ਕਰਮ ਵਾਲੀ ਦੇਈ ਗਈ ਆ।
ਹਾਂ ਠੀਕ ਆ ਵੀ।
ਉਹਦਾ ਨਾ ਵੀ ਸੋਲਾਂ ਦੇ ਪਹੁੰਚਾਤੀ ਮੈਂ।
ਲਓ ਵੀ ਬਾਕੀ ਆ ਪੂਰਾ ਜਿਹੜਾ ਤੁਸੀਂ ਢਾਂਚਾ ਝੋਟੀ ਦਾ ਚੈੱਕ ਕਰ ਲਓ, ਠੀਕ ਆ ਜੀ। ਪੂਰੇ ਕੱਦਕਾਰ ਵਾਲੀ ਆ, ਕੋਈ ਵੱਡੀ ਆ ਕੋਈ ਛੋਟੀ ਨੀ ਗੀ।
ਬਾਕੀ ਡਿਜ਼ਾਈਨ ਹੈ ਛਿਬਰੀਆਂ ਮਈਆਂ ਵੀਰ ਜੀ ਦੁੱਧ ਕੱਢ ਜਾਂਦੀਆਂ ਵਾ ਸਿੰਘ ਥੋੜਾ ਹਨਾ।
ਆ ਆ ਚੰਗੀ ਆ।
ਇਹ ਬੂਥੀ ਬਾਥੀ ਉਹ ਕਿੱਡੀ ਲੰਮੀ ਛੋਟੀ।
ਲਓ ਵੀ ਇਹ ਮੈਂ ਜਿਹੜੀ ਅੱਜ ਵਿਕਾਊ ਆ, ਇਹਦਾ ਵੀਰ ਕੀ ਤੋਕੜ ਗੱਬਣ ਦਾ ਕੀ ਮੁੱਲ ਕਰਦਾ?
ਮੁੱਲ ਤੇ ਵੀਰ ਜੀ ਜਿਸ ਹਿਸਾਬ ਨਾਲ ਝੋਟੀ ਭਾਵੇਂ ਪਚਾਸੀ ਪਚੂਸੀ ਕਰ ਲਈਏ ਮੁੱਲ, ਚਲੋ ਆਪਾਂ ਮੁੱਲ ਨਹੀਂ ਕਰਨਾ, ਆਪਾਂ ਦੇਣ ਲੈਣ ਦੀ ਗੱਲ ਕਰਨੀ, ਨਾ ਇਹਦਾ ਕਰਨਾ ਅੱਸੀ ਨਾ ਪਝੱਤਰ, ਬਹੱਤਰ ਹਜ਼ਾਰ ਦੀ ਝੋਟੀ ਸੱਤਰ ਦੀ ਪਹੁੰਚ ਕਰ ਦਾਂਗੇ ਜੀ।
ਹਾਂ, ਸੱਤਰ ਚ।
ਆਹ ਸੱਤਰ ਦੀ ਪਹੁੰਚ ਕਰ ਦਾਂਗੇ।
ਲਓ ਵੀ ਸੱਤਰ ਦੀ ਪਹੁੰਚ ਹੋਊਗੀ, ਠੀਕ ਆ ਜੀ।
ਹਾਂਜੀ।
ਤੇ ਬਾਕੀ ਝੋਟੀ ਤੁਹਾਡੇ ਸਾਹਮਣੇ ਆ, ਦੂਜੇ ਗਾਂ ਕਰਮ ਵਾਲੀ ਨੇ ਸੂਣਾ।
ਆ ਆ ਕਵਲੀ
ਥਾਣਾ ਥੋਣਾ ਵੀ ਤੁਸੀਂ ਪ੍ਰੋਪਰ ਦੇਖ ਲਈ ਅੱਜ।
ਚੁਆ ਵੀਰ ਜੀ ਬਹੁਤਾ ਜ਼ਿਆਦਾ ਹੀ ਸੋਹਣਾ ਲੱਗਾ ਝੋਟੀ ਨੂੰ।
ਹਾਂ,
ਪਰ ਪੁੱਤ ਉਧਰੋਂ ਕਮਲੀ ਆ ਵੇ ਕੈਮਰੇ ਦਾ ਕਰਕੇ ਨਾ ਮੈਂ ਉਹਦਾ ਕੀ ਰੱਦ ਕਰਦੇ ਉਧਰੋਂ
ਆ ਦੇਖੋ। ਠੀਕ ਆ, ਕੋਈ ਨੀ ਸਤਨਾਮ ਬਾਹਰ ਹੀ ਕੱਢ ਲਿਆ ਜੇ, ਅਗਲੀ ਮੈਂ ਬਾਹਰ ਹੀ ਕੱਢ ਲਿਆ ਜੇ।
ਉਹ ਹਾਂ
ਸੱਤਰ ਹਜ਼ਾਰ ਦੇ ਵਿੱਚ ਦੋਸਤੋ ਝੋਟੀ ਪਹੁੰਚ ਹੋ ਜਾਊਗੀ। ਅਗਲੀ ਵੀ ਆਪਾਂ ਜਿਹੜੀ ਮੱਝ ਇੱਕ ਝੋਟੀ ਉਹ ਵੀ ਤੁਹਾਨੂੰ ਬਾਹਰ ਕੱਢ ਕੇ ਦਿਖਾ ਦਿੰਦੇ ਆ। ਨੀਲੀ ਚ ਆ ਗਈ ਆ।
ਇਹ ਨੀਲੀ ਰਾਵੀ ਦੀ ਪਿਓਰ ਜੀ।
ਤੇ ਇਹਦਾ ਵੇਰਵਾ ਕੀ ਵੀਰ?
ਇਹ ਵੀਰ ਜੀ ਛੇ ਮਹੀਨਿਆਂ ਦੀ ਚੈੱਕ ਪਾ ਜੇ ਤੇ ਪੰਜ ਕਿਲੋ ਦੇ ਥੱਲੇ ਦੁੱਧ ਜੀ।
ਹਾਂਜੀ
ਪਹਾੜੀ ਦੇ ਮੈਂ ਮਿਲਦੀ ਆ, ਚਲੋ ਹੁਣ ਵੀ ਇੱਕੇ ਘਰੋਂ ਦੋਵੇਂ ਮਹੀਆਂ ਲਈਆਂ ਨਾ, ਕੋਈ ਬੰਦੇ ਦੀ ਮਜਬੂਰੀ ਸੀ।
ਠੀਕ ਆ ਜੀ,
ਉਦਾਂ ਦੇ ਵੀਰਾਂ ਦਾ ਮੈਂ ਡੰਗਰ ਨਹੀਂ ਦਿੰਦਾ, ਡੰਗਰ ਬੜੇ ਚੰਗੇ ਆ।
ਨੀਲੀ ਦੀ ਆ ਗਈ ਆ।
ਆ ਵੇਖੋ ਅੱਖ ਵੀ ਮੋਸ਼ਨ ਮਾਸ ਸਾਰਾ ਕੁਛ।
ਲਓ ਵੀ ਬਿਲਕੁਲ ਕੋਲੇ ਸੁਰਖ ਗੁਲਾਬੀ ਆ, ਲਾਲ ਕੋਲੇ ਆ, ਠੀਕ ਆ ਜੀ।
ਹਾਂਜੀ ਹਾਂਜੀ
ਤੇ ਮੱਥੇ ਬੱਲ ਬੱਗੀ ਮੋਸ਼ਨ ਆਸ ਦੀ, ਠੀਕ ਆ।
ਹਾਂ
ਇਹ ਛੇ ਮਹੀਨੇ ਦੀ ਗੱਭਣ ਅੱਗੇ, ਛੇ ਮਹੀਨਿਆਂ ਦੀ।
ਛਿਆਂ ਦੀ ਛਿਆਂ ਦੀ ਜੀ ਪੰਜ ਕਿਲੋ ਦੁੱਧ ਸਿੰਗਲ ਹੱਡੀ ਦੀ ਮੈਂ ਵੇਖੋ ਜੀ।
ਲਓ ਵੀ ਪੰਜ ਕਿਲੋ ਦੁੱਧ। ਹਾਂ
ਬਾਕੀ ਨਿਸ਼ਾਨੇ ਨਿਸ਼ੂਨੇ ਸਾਰੇ ਕਵਰ ਕਰਦੀ, ਤੁਹਾਨੂੰ ਤਾਂ ਕੋਈ ਨਿਸ਼ਾਨੀ ਹੈਗੀ ਥੱਲੇ ਵੇਖੋ।
ਆ ਮਾਰਕਿੰਗ ਸਾਰੇ ਅਗਲੇ ਪੈਰਾਂ ਦੇ ਜਵਾਬ, ਮਗਰਲੇ ਪੈਰ ਦਾ ਗਿੱਠ ਗਿੱਠ ਡੇਢ ਡੇਢ ਗਿੱਠ ਧੁੱਪੇ ਆ।
ਹਾਂਜੀ
ਆ ਲਓ ਜੀ। ਸੋ ਨੀਲੀ ਦੇ ਵਿੱਚ ਦੋਸਤੋ ਮੈਂ ਆ ਤੇ ਛੇ ਮਹੀਨੇ ਦੀ ਅੱਗੇ ਗੱਭਣ, ਪੰਜ ਕਿਲੋ ਦੁੱਧ ਜੀ, ਪੰਜ ਕਿਲੋ ਦੁੱਧ।
ਪੰਜ ਕਿਲੋ ਦੁੱਧ ਵੀਰ ਜੀ।
ਹਾਂ ਲਓ ਜੀ, ਸੋ ਛੇ ਮਹੀਨੇ ਦੀ ਗੱਭਣ ਹੈ। ਤੇ ਇਹ ਵੀਰ ਸਤਨਾਮ ਚੋਈ ਚਾਹੀਏ ਇਸੇ ਤਰ੍ਹਾਂ ਪਹਾੜੇ ਭੂੜੇ ਦੇ ਕਿਵੇਂ?
ਹਾਂਜੀ ਹਾਂਜੀ, ਇੱਕੇ ਘਰ ਵਿੱਚ ਲੈ ਗਿਆ, ਉੱਥੇ ਭਾਰੇ ਦਿੰਦੇ ਚੋ ਕੇ ਲਈਆਂ ਜੀ।
ਅੱਛਾ,
ਹਾਂ, ਤੇ ਆਈਆਂ ਨੂੰ ਅੱਜ ਹੀ ਅਗਰ ਮਾਰੀਆਂ, ਚਲੋ ਰਾਤ ਦਾ ਸੌਦਾ ਲੇਟ ਲੂਟ ਹੋਇਆ ਮੁੜ ਕੇ ਹੋ ਸਕਦਾ ਵੀ ਸਵੇਰੇ ਤੋਂ ਉਹਨਾਂ ਨੇ ਚੁਆਈ ਕਰ ਲਈ
ਹਾਂ ਹਾਂ ਠੀਕ ਹੈ। ਬਾਕੀ ਮੇਨ ਗੱਲ ਆ ਵੀ ਥਣਾ ਦੀ ਜਿਹੜੀ ਪੂਰੀ ਗਰੰਟੀ ਤਸੱਲੀ ਆ।
ਨਾ। ਥਣਾ ਦੀ ਆਪਣੀ ਫੁੱਲ ਗਰੰਟੀ ਹੋਊਗੀ, ਚਲੋ ਵੀ ਇਹਨਾਂ ਵੀ ਮਿਲਦਾ ਲੈ ਸ਼ਾਮ ਨੂੰ ਲੱਗ ਜੂ ਕੀ ਕਰਦੀ।
ਵਾਹ, ਆ ਮਿਲ ਮਿਲਣ ਵਾਲੀ ਤਾਂ ਆਪਾਂ ਕਹਿ ਦਿੱਤਾ ਵੀ ਕੋਈ ਹੋ ਸਕਦਾ ਵੀ ਟੀਕਾ ਟੂਕਾ ਪਸ਼ੂ ਲੈ ਜੇ ਨਵੀਂ ਥਾਂ ਤੇ।
ਹਾਂਜੀ ਹਾਂਜੀ ਹਾਂਜੀ, ਹੈ ਠੰਡੀਆਂ ਤਰ੍ਹਾਂ ਨਾ ਉਹਦੀਆਂ ਮਈਆਂ ਡਰਾਕਾ ਕਈ ਹੁੰਦੇ ਨੇ, ਨਵੇਂ ਥਾਂ ਤੇ ਆ ਕੇ ਤਰਫੀ ਤੁਰਫੀ ਜਾਂਦੇ ਆ, ਹੈ ਜਿਗਰੀ ਵਾਲੀਆਂ ਮਈਆਂ ਖਰਾਬ ਕਰਦੀਆਂ ਨਹੀਂ ਮੇਰੇ ਸਾਹ।
ਹਾਂ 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 ਬਾਕੀ ਵੀਰ ਸਤਨਾਮ ਚਲੋ ਇੱਕ ਗੱਲ ਆ ਵੀ ਘੱਟੋ ਘੱਟ ਵੀ ਕਿਹੜਾ ਤਿੰਨਾਂ ਚੌਂ ਚੋਂ ਦੋ ਦੋ ਮਹੀਨਿਆਂ ਦਾ ਪਸ਼ੂ ਕਿਹੜਾ ਲੇਟ ਬੜੇ ਸਹੁਰੇ ਹੁੰਦੇ, ਕਿਹੜਾ ਦੁੱਧੇ ਭੱਜੇ ਹੁੰਦੇ ਆ।
ਹਾਂਜੀ ਹਾਂਜੀ,
ਚਲੋ ਇਹ ਕਰਮਾਂ ਵਾਲੀਆਂ ਵੈਸੇ ਵੀ ਡਰਾਈ ਕਰਨ ਦੇ ਪੀਰੀਅਡ ਤੇ ਹੀ ਆ, ਤੇ ਸੱਤਾਂ ਛੇ ਛੇ ਸੱਤਾਂ ਮਹੀਨੇ ਵੈਸੇ ਪਸ਼ੂ ਡਰਾਈ ਕਰਦੀ ਆ, ਕੋਈ ਦੋ ਢਾਈ ਤਿੰਨ ਮਹੀਨੇ ਦਾ ਰਹੀ ਅੱਗੇ ਹਨਾ।
ਪੇੜ ਤੇ। ਹਾਂਜੀ ਹਾਂਜੀ, ਹੋ ਜਾਂਦਾ। ਹਾਂਜੀ ਹਾਂਜੀ, ਹਾਂ ਹਾਂ, ਇਹ ਵੀ ਵੀਰ ਜੀ ਮੁੱਲ ਭਾਵੇਂ ਚਲੋ ਨੀਲੀ ਦਾ ਵੀ ਕਰਕੇ ਭਾਵੇਂ ਵੱਧ ਪਝੱਤਰ ਵੀ ਉੱਤੇ ਕਰ ਲਈਏ, ਸੱਤਰ ਦੀ ਇਹਦੀ ਪਹੁੰਚ ਕਰ ਦਾਂਗੇ ਜੀ।
ਤੇ ਇਹ ਝੋਟੀ ਕਿੰਨੇ ਦੀ ਦੇ ਰਹੇ ਅੱਜ? ਸੱਤਰ ਹਜ਼ਾਰ ਦੀ।
ਹਾਂ, ਬਰੀਡ ਵਾਲੀ ਆ, ਸਿੰਗਲ ਹੱਡੀ ਦੀ ਆ।
ਠੀਕ ਆ ਜੀ।
ਹਾਂਜੀ, ਬਾਕੀ ਥਣ ਥੁਣ ਇਹਨੂੰ ਬਹੁਤ ਸੋਹਣਾ ਲੱਗਾ ਕਰਵਾਏ।
ਲਓ ਵੀ ਸੱਤਰ ਹਜ਼ਾਰ ਦੀ ਪਹੁੰਚ ਹੋਊਗੀ, ਠੀਕ ਆ ਜੀ।
ਹਾਂਜੀ, ਕੋਈ ਛੋਟ ਛਾਟ ਥੋੜੀ ਬਹੁਤੀ ਕਰਦਾ।
ਬਾਕੀ ਆਹ ਵੇਖੋ, ਠੀਕ ਆ ਵੀਰ, ਠੀਕ ਆ।
ਹਾਂਜੀ,
ਇਸ ਤੋਂ ਬਾਅਦ ਆਪਣੇ ਕੋਲ ਜਿਹੜੀ ਇੱਧਰ ਆ ਮੱਝ ਖੜੀ ਹੈ।
ਆ ਗਈ ਜੀ। ਇਹ ਵੀਰ ਜੀ ਢਾਈਆਂ ਮਹੀਨੇ ਦੀ ਮੈਂ ਗੱਭਣ ਜੇ, ਅੱਠ ਕਿਲੋ ਦੁੱਧ ਮਗਰੇ ਦੇ ਕੱਟੀ ਆ ਜੀ।
ਹਾਂਜੀ, ਓਕੇ।
ਚੰਗੇ ਬੰਦੇ ਸ਼ੌਂਕੀਆਂ ਤੋਂ ਲਈ ਜੀ। ਇਹਦੇ ਮਗਰ ਜਿਹੜੀ ਕੱਟੀ ਉਹ ਐ ਵੇਲੇ ਭੀਮ ਦੀ ਆ, ਭੀਮ ਦੀ, ਤੇ ਗਾੜੀ ਇਹਨੂੰ ਲੱਗਾ ਜੇ ਕੋਈ ਅਰਜਨ ਨਹੀਂ, ਅਰਜਨ ਵੀਰਾ ਕੋਈ ਇਹੋ ਜਿਹਾ ਨਾਂ ਲਿਆ ਹੈ।
ਹਾਂ ਹਾਂ, ਪੁੰਗੜ ਦਾ ਵੀ ਵੀਰਾਂ ਵਾਲੀ ਬੈਂਕ ਦਾ ਕਰ ਲਓ।
ਹਾਂ, ਉਹ ਉਹਦਾ ਲੱਗਾ ਜੀ ਸਿਮਣੇ ਨੂੰ ਸਿੱਕਾ ਸੁੱਕਾ ਉਹਨਾਂ ਦੇ ਕੋਲ ਸਾਰਾ ਉੱਥੇ ਮੈਂ ਵੇਖ ਕੇ ਲਿਖਤ ਲੁਖਤ ਸਾਰਾ ਕੁਝ।
ਮਗਰ ਭੀਮ ਦੀ ਕੱਟੀ ਆ, ਕੋਈ ਢਾਈਆਂ ਕੁ ਮਹੀਨਿਆਂ ਦੇ ਕਿੰਨੇ ਦੀ?
ਆ ਕੱਟੀ ਭੀਮ ਇਹ ਢਾਈਆਂ ਦੀ ਚੈੱਕ ਪਾ ਜੇ ਬੱਚਾ ਉਹ ਬੱਚਾ ਜੇ ਕੋਈ ਸਾਢੇ ਤਿੰਨ ਦਾ ਕਿਲੋ ਉਤਰਾ ਨਹੀਂ, ਸਾਡਾ ਮਾਲ ਵੀਹਾਂ ਦਿਨਾਂ ਬਾਅਦ ਨਵੇਂ ਦੁੱਧ ਹੋ ਜਾਂਦਾ ਜੀ।
ਦੁੱਧ ਅੱਠ ਕਿਲੋ, ਅੱਠ ਕਿਲੋ ਅੱਠ ਮਿਲਦੀ ਬੱਚੇ ਫਿਰ ਦੋਵੇਂ ਟਾਈਮ।
ਹਾਂਜੀ, ਦੁੱਧ ਅੱਠ ਕਿਲੋ ਕੱਟੀ ਤੇ ਦੋਵੇਂ ਟਾਈਮ ਜਦੋਂ ਮਰਜ਼ੀ ਆਏ, ਤਾਜੀ ਮੈਂ ਵੀ ਏਦੀ ਛੇਤੀ ਪਰ ਆਹ ਕੱਟੀ ਜੀ
ਇਹ ਉਹ ਕੱਟੀ ਆ। ਲਓ ਜੀ, ਇਹ ਕੱਟੀ ਆ, ਠੀਕ ਆ ਜੀ। ਤੇ ਬਾਕੀ ਢਾਈ ਮਹੀਨੇ ਦੀ ਇਹ ਜਿਹੜੀ ਦੋਸਤੋ ਇਹ ਗੱਭਣ ਚੈੱਕ ਪਾਸ ਆ, ਤੇ ਤਕਰੀਬਨ ਕੋਈ ਚਲੋ ਮਹੀਨੇ ਦੀ ਜਾਂ ਡੇਢ ਮਹੀਨੇ ਦੀ ਨਵੇਂ ਦੁੱਧ ਨਾਲ ਵੀ ਗਈ ਹੋਣੀ ਆ, ਤੇ ਘੱਟੋ ਘੱਟ ਕੋਈ ਸਾਢੇ ਤਿੰਨਾਂ ਦੀ ਕੋਈ ਚੌਂ ਦੀ ਨਾਲੇ।
ਚੈੱਕ ਬਾਹਾ ਜੀ। ਵੇਖੋ ਵੀਰ ਜੀ, ਉਹ ਆਂਹਦੇ ਸਾਡਾ ਮਾਲ ਵੀਹਾਂ ਬਾਈਆਂ ਦਿਨਾਂ ਬਾਅਦ, ਵੀਹਾਂ ਬਾਈਆਂ ਦਿਨਾਂ ਬਾਅਦ ਨਵੇਂ ਦੁੱਧ ਹੋ ਜਾਂਦਾ, ਕੋਈ ਸਾਢੇ ਤਿੰਨਾਂ ਦੀ ਮੰਨ ਲਓ, ਕੋਈ ਚੌਂ ਦੀ ਭੈਣ ਭਰਾ ਮੰਨ ਲਏ, ਜਦੋਂ ਆਪਣੇ ਹੈਗੇ ਨੀ ਆਪਣਾ ਨੀ ਮਾਲ ਲਿਆਂਦਾ ਜੀ, ਆਪਣਾ ਕਿਹੜਾ ਘਰ ਦਾ।
ਬਸ ਜੀ ਬਸ। ਲਓ ਵੀ ਇਹ ਕੱਟੀ ਆ ਮਗਰ, ਠੀਕ ਆ ਜੀ। ਆ ਇਹ ਕੱਟੀ ਆ, ਕੱਟੀ ਤੋਂ ਅੰਦਾਜ਼ਾ ਮੇਰਾ ਭਰਾ ਤੁਸੀਂ ਲਾ ਲਿਓ, ਆਪਦੀ ਸਮਝ ਵੇਖ ਲਿਆ ਜੇ ਕੋਈ ਸਾਢੇ ਤਿੰਨ ਦੀ ਮੰਨ ਲਏ, ਕੋਈ ਚੌਂ ਦੀ ਮੰਨ ਲਏ, ਤੇ ਤਕਰੀਬਨ ਢਾਈਆਂ ਮਹੀਨੇ ਦੀ ਇਹ ਬਣੀ ਆ ਗੱਭਣ ਚੈੱਕ ਪਾਸ।
ਹਾਂਜੀ, ਹਾਂ, ਸਿੰਗਲ ਹੱਡੀ ਜੀ, ਬਾਕੀ ਨਾਰਾ ਨੂਰਾ ਵਿਖਾ ਦਿਓ ਚੱਡੇ ਦੋਵੇਂ ਪਾਸੇ ਆ।
ਹਾਂ ਸਤਨਾਮ ਵੀਰੇ, ਐਵੇਂ ਕੋਈ ਮਾੜਾ ਲੰਮਾ ਤੋੜ ਕੇ ਦਿਖਾਈਏ ਤਸੱਲੀ ਦੇ ਨਾਲ। ਸਿੰਘ ਸੁੰਗ ਤੋਂ ਪੂਰਾ ਗੁਲਾਈ ਦੇ ਵਿੱਚ ਆ, ਫੱਬ ਫੁੱਬ ਪੂਰੀ ਏ ਮੈਂ ਦੀ, ਠੀਕ ਆ ਜੀ। ਅੱਗੇ ਫਿਰ ਅਗਾਂਹ ਤੀਜੇ ਸੂਬੇ ਲਈ ਗੱਭਣ, ਠੀਕ ਆ ਜੀ।
ਤੀਜੇ ਸੂਏ ਤੇ। ਹਾਂਜੀ,
ਤੇ ਧਾਰਾਂ ਧੁਰਾ ਥਣਾ ਥੁਣਾ ਦੀ ਐਨ ਪੂਰੀ।
ਚਵਾ ਬਹੁਤ ਲੱਗਾ ਜੀ, ਚਵਾ ਨਾਲ ਮੈਂ ਕਿ ਬੱਚਾ ਲਾ ਕੇ ਵੇਖੋ ਕਿ ਥਾਣ ਬਣਾਉਂਦੀ ਗੱਲਾਂ ਹੀ ਛੱਡ ਦੋ ਤੇ।
ਲਓ ਜੀ ਕਰੋ ਚੈੱਕ, ਠੀਕ ਆ ਜੀ।
ਹਾਂ, ਮੁੜ ਕੇ ਲੱਗ ਟੁੱਟੀ ਲੱਗੀਆਂ ਤੇਰੇ ਤੇ ਚਵਾ ਵੀ ਪਰੀ ਖੇਡਣ ਲੱਗਾ ਜੀ।
ਮਗਰ ਕੱਟੀ ਆਹ ਕਰੋ ਚੈੱਕ ਜੀ। ਆ ਠੀਕ ਆ ਜੀ।
ਲਓ ਵੀ ਠੀਕ ਹੈ ਜੀ, ਮੈਂ ਦੋਸਤੋ ਵੀ ਚੰਗੀ ਆ ਗਾਂ, ਤੀਜੇ ਸੂਏ ਲਈ ਗੱਭਣ, ਢਾਈਆਂ ਮਹੀਨਿਆਂ ਦੀ, ਅੱਠ ਕਿਲੋ ਦੁੱਧ, ਮਗਰ ਕੱਟੀ ਮਿਲ ਜੂਗੀ ਗਾਂ।
ਹਾਂਜੀ ਹਾਂਜੀ ਹਾਂਜੀ
ਭਰਾ ਚਲੋ ਵੀ ਕੋਈ ਸ਼ੌਂਕ ਨਾਲ ਤਿਆਰ ਕਰ ਲਓ।
ਬਹੁਤ ਹੀ ਚੰਗੀ, ਸਾਰਾ ਮਾਲ ਹੀ ਸਾਰਾ ਬਰੀਡ, ਗਾੜੀ ਵੀ ਟਕਾ ਟੀਕਾ ਬਰੀਡ ਦਾ ਲੱਗਾ ਜੀ, ਮਗਰ ਕੱਟੀ ਵੀ ਬਰੀਡ ਦੀ, ਬਾਕੀ ਝੋਟੀ ਆ ਵੀ ਬਹੁਤ ਜ਼ਿਆਦਾ ਚੰਗੀ ਹੈ, ਸਿੰਗਲ ਹੱਡੀ ਦੀ ਆ।
ਹਾਂ, ਚਲੋ ਕਿਸੇ ਚੰਗੇ ਵੀਰ ਦੇ ਕੋਲ ਬਰੀਡ ਬਰੂਡ ਤੇ ਕੋਈ ਕੰਮ ਕਰਦਾ ਹੋਊਗਾ, ਉਹਨੇ ਤੈਨੂੰ ਪਤਾ ਵੀ ਮਾੜਾ ਕੋਈ ਟੀਕਾ ਨਹੀਂ ਲਵਾਉਣਾ, ਉਹਨੇ ਪਹਿਲਾਂ ਵੀ ਚਲੋ ਚੰਗੀ ਕੱਟੀ ਲੈ ਲਈ ਤੇ ਹੁਣ ਵੀ ਚੰਗਾ ਟੀਕਾ ਭਰਾਇਆ ਹੋਊਗਾ।
ਹਾਂਜੀ, ਪੈਂਤੀ ਚਾਲੀ ਡੰਗਰੀ ਵੀਰ ਜੀ, ਬੜੇ ਟੌਪ ਟੌਪ ਦਾ ਮਾਲ ਹੀ ਐ, ਕਹਿੰਦਾ ਘੋੜਾ ਮਾਲ ਹੀ, ਗਾਈਆਂ ਮਈਆਂ ਬੜੀ ਟੌਪ ਦੀਆਂ।
ਹਾਂ
ਐਡੀ ਸਾਰੀ ਕਾਪੀ ਲਾਈ, ਸਾਰੇ ਮਾਲ ਦੇ ਨਾ ਛਿੱਕੇ ਨਾਲ ਫਿੱਟ ਕੀਤੇ, ਤਰੀਕ ਵਾਰ ਲਿਖ ਕੇ ਆਹ ਸਾਰਾ ਕੰਮ ਬਹੁਤ ਟੌਪ ਦਾ।
ਹਾਂ ਠੀਕ ਆ ਠੀਕ ਆ। ਇਹ ਇਹ ਸਤਨਾਮ ਕੀ ਮੁੱਲ ਰਹੂਗਾ ਇਹਦਾ?
ਮੁੱਲ ਵੀਰ ਜੀ ਉਹ ਜਿਸ ਤਰ੍ਹਾਂ ਝੋਟੀ, ਜਿਸ ਤਰ੍ਹਾਂ ਬੱਚਾ ਬੁੱਚਾ ਭਾਵੇਂ ਪਚਾਸੀ ਵੀ ਜੋ ਮਰਜ਼ੀ, ਬਿਆਸੀ ਅੱਸੀ ਹੈ ਕਿ ਨਹੀਂ, ਨਾ ਪਾਉਂਦਾ ਕੋਈ ਅੱਸੀ ਬਿਆਸੀ ਪਚਾਸੀ ਕੱਖ ਨਹੀਂ ਕਰਨਾ, ਨਾ ਪਝੱਤਰ ਹੀ ਕਰਨਾ, ਸਾਢੇ ਬਹੱਤਰ ਹਜ਼ਾਰ ਦੀ ਮੈਂ ਪਹੁੰਚ ਕਰ ਦਾਂਗਾ ਜੀ।
ਹਾਂ, ਸਾਢੇ ਬਹੱਤਰ ਦੀ।
ਬਹੱਤਰ ਦੀ, ਹਾਂਜੀ। ਅੱਠ ਕਿਲੋ ਕੋਈ ਭੈਣ ਭਰਾ ਜਿੱਦਾਂ ਮਰਜ਼ੀ ਇੱਥੇ ਆ ਗਿਆ ਤਾਂ ਕੰਡਾ ਲਾਈ ਜਾਵੇ।
ਠੀਕ ਆ ਜੀ।
ਹਾਂਜੀ,
ਲਓ, ਬੜੇ ਚਿਰਾਂ ਬਾਅਦ ਸਾੜ ਪਾਈ ਹੈ।
ਚਲੋ ਹੁਣ ਕੀ ਹੁਣ ਪੰਜ ਸੌ ਭੈਣ ਭਰਾ ਫਿਰ ਕਿਹੜੀ ਗੱਲ ਆ, ਉਹਦਾ ਭਾਵੇਂ ਪਝੱਤਰ ਦੀ ਵੀ ਝੋਟੀ ਦੇ ਵੇਖ ਜੂ, ਜਿਸ ਨਾਲ ਆਪਾਂ ਵੇਖਣੀ ਨੇ ਵੀਡੀਓ ਹੈ ਨਹੀਂ, ਪੰਜ ਪੰਜ ਕਿਲੋ ਵਾਲੇ ਦਾ ਪਝੱਤਰ ਪਝੱਤਰ ਚੱਲੀ ਜਾਂਦਾ, ਫੇਰ ਕਰਨ ਵਾਲੇ ਦੁੱਧ ਹੀ ਚੰਗਾ।
ਹੈ ਹਾਂ ਹਾਂ ਬਿਲਕੁਲ। ਸਤਨਾਮ ਹਿਸਾਬ ਲਾ ਗਿਆ ਵੀ ਤਕਰੀਬਨ ਚਲੋ ਸੌ ਕਿਲੋਮੀਟਰ 'ਚ ਪਹੁੰਚ ਕਰਨੀ ਆ ਤੇ ਕੋਈ ਸੱਤਰ ਤਾਂ ਬਚੇ।
ਬੱਚੇ ਬੱਚੇ ਰਹਿ ਗਏ,
ਬਿਲਕੁਲ ਆ ਉਹਦੇ ਵੀ ਫਿਗਰ ਰਾਉਂਡ ਜਿਹੜੀ ਪੇਮੈਂਟ ਤਾਂ ਆ ਜੇ।
ਬੱਚੇ ਕਿੱਥੇ ਰਹਿੰਦੇ ਭੈਣ ਭਰਾ, ਦੋਵੇਂ ਬੜੀ ਜੋੜ ਕਰਕੇ ਕਰਾ ਲੈਂਦੇ ਨਹੀਂ ਮੇਰੀ ਆਪਾਂ।
ਬਿਲਕੁਲ ਬਿਲਕੁਲ, ਨਹੀਂ ਮਾਨ ਤਾਨ ਕਰਾ ਹੀ ਲੈਂਦੇ ਆ। ਚਲੋ ਗੱਲ ਕਰਨੀ ਹੁੰਦੀ ਆ, ਛੋਟ ਛੱਪਾ ਕਰਾ ਲੈਣਾ। ਬਹੁਤ ਸੋਹਣੀ ਦੋਸਤੋ ਮਜ਼ਬੂਤ ਝੋਟੀ ਆਪਾਂ ਤੁਹਾਨੂੰ ਦਿਖਾਈ ਆ।
ਹਾਂ ਹਾਂਜੀ, ਮੀਣੀਆਂ ਦੋਵੇਂ ਸਿੰਗੇ ਦੇ ਠਾਹ ਨੂੰ ਜੀ, ਤੇ ਇਹ ਕੋਈ ਮਤਲਬ ਦੋ ਢਾਈ ਮਹੀਨੇ ਸੂਈ ਜੇ, ਛੇ ਕਿਲੋ ਦੁੱਧ ਆ ਜੀ।
ਇੱਧਰ ਇੱਕ ਢੇਲੀ ਹੈ ਕਿ ਮੀਣੀ ਹੈ ਵੀਰ? ਅੱਛਾ ਜੀ,
ਬੜੀ ਜ਼ਿਆਦਾ ਚੰਗੀ, ਮੈਂ ਥੋੜੀ ਨਾ ਸੇਵਾ ਘਰ ਦੇ ਵਿੱਚੋਂ ਨਿਕਲੀ ਹੈ ਜੀ।
ਲਓ ਵੀ। ਹਾਂ, ਮਾੜੇ ਮੋੜੇ ਹਿੱਲਦੇ ਵੀ ਆ ਸਤਨਾਮ।
ਨਹੀਂ ਹਿਲਦੇ ਨਹੀਂ ਵੀਰ ਜੀ,
ਲਓ ਵੀ ਠੀਕ ਆ ਜੀ, ਕਰੋ ਚੈੱਕ। ਇਹ ਕਿੰਨਵੇਂ ਸੂਬੇ ਚ ਫਿਰ?
ਇਹ ਮਤਲਬ ਹੁਣ ਦੂਜੇ ਚੱਲਣ ਦੀ ਜੇ।
ਲਓ ਜੀ, ਦੂਜਾ ਸੂਆ।
ਆਹ ਕੱਟਾ ਕੱਟੇ ਦੇ ਵੀਰ ਜੀ ਮਿਲਦੀ ਭਾਵੇਂ ਦਿਹਾੜੀ ਦਸ ਰਾਤ ਚਲੋ, ਏਡੀ ਮਿੱਠੀ ਮੈਂ ਜੀ।
ਠੀਕ ਆ ਜੀ, ਮਿਲਦੀ ਬੱਚੇ ਤੇ ਆ।
ਬੱਚੇ ਦੋਵੇਂ ਟਾਈਮ।
ਲਓ ਜੀ, ਮਿਲਦੀ ਬੱਚੇ ਤੇ ਆ ਤੇ ਇਹ ਕੱਲੀ ਮਤਲਬ ਉੱਚੇ ਬੱਚੇ ਚ ਕਹਿ ਸਕਦੇ ਆ।
ਹੂੰ ਹਾਂਜੀ ਹਾਂਜੀ, ਨਹੀਂ ਜਿਹੜੀ ਹੁਣ ਹੋਈ ਨਹੀਂ ਆਵੇ, ਆਪਾਂ ਝੂਠ ਮਾਰਦੇ ਪੰਦਰਾਂ ਦਸਾਂ ਦੀ ਹੋਊਗਾ।
ਆਹੋ, ਬਾਣੀ ਸੌਰੀ ਜਿਹੜੀ ਹੈਗੀ ਉਹ ਆਪਾਂ ਕਹੀਏ, ਦੱਸਿਆ ਹੀ ਆ ਵੀ ਇੰਨੇ ਇੰਨੇ ਟਾਈਮ ਦੀਆਂ ਗੱਭਣ।
ਹਾਂਜੀ ਹਾਂਜੀ, ਹਾਂ ਇਹਦੇ ਵਿੱਚ ਜੀ ਛੇ ਕਿਲੋ ਚਵਾ ਦਾਂਗੇ।
ਤੇ ਇਹਦੇ ਥੱਲੇ ਸਤਨਾਮ ਕਿੰਨਾ ਦੁੱਧ?
ਜੇ ਕੋਈ ਦੋ ਦਿਨ ਰਹਿ ਗਈ ਤਾਂ ਫੇਰ ਨਹੀਂ, ਜੇ ਕੋਈ ਦੋ ਦਿਨ ਰਹਿ ਗਈ ਤਾਂ ਫੇਰ ਤੇ ਚਲੋ ਅੱਠ ਵੀ ਚਵਾ ਦਾਂਗੇ, ਜਿੰਨੀ ਮੈਂ ਕਰਤੂਤ ਵਾਲੀ ਹੈ ਜੀ।
ਛੇ ਕਿਲੋ। ਠੀਕ ਆ ਜੀ, ਮਗਰ ਇਹੋ ਕੱਟਾ ਨਾ।
ਆਹ ਕੱਟਾ ਜੀ।
ਲਓ ਵੀ ਛੇ ਕਿਲੋ ਦੁੱਧ ਆ, ਠੀਕ ਆ ਜੀ।
ਹਾਂਜੀ
ਤੇ ਤੋਕੜ ਮੈਂ ਆ, ਬਾਕੀ ਉੱਚੇ ਬੱਚੇ ਦੇ ਵਿੱਚ ਆ, ਆਪਦੀ ਸਮਝ ਵੇਖ ਲਿਆ ਜੀ। ਬੱਚਾ ਤੁਹਾਨੂੰ ਆਪਾਂ ਕੋਲੋਂ ਲਾ ਕੇ ਉਹ ਦਿਖਾ ਦਿੰਦੇ ਆ, ਆਪਦੀ ਸਮਝ ਵੇਖ ਲਿਆ ਜੀ।
ਹਾਂਜੀ ਹਾਂਜੀ,
ਠੀਕ ਆ ਜੀ, ਕੋਈ ਢਾਈਆਂ ਦਾ, ਤਿੰਨਾਂ ਦਾ, ਸਾਢੇ ਤਿੰਨਾਂ ਦਾ, ਆਪਦੀ ਸਮਝ ਨਾਲ ਤੁਸੀਂ ਅਕਾਊਂਟ ਕਰ ਲਿਓ ਬੱਚੇ ਨੂੰ ਵੇਖ ਕੇ। ਠੀਕ ਆ ਜੀ, ਕੱਟਾ ਮਗਰ।
ਥਣ ਚੱਡੇ ਵੀਰ ਜੀ ਬੜੀ ਸਾਫ ਆ। ਮੈਂ ਬਾਕੀ ਇਲਾਕੇ ਉਧਰ ਦੀ ਤੁਹਾਨੂੰ ਦੱਸਾਂ ਮਾਲ ਆ, ਚਲੋ ਮੈਂ ਉਹ ਤਕਰੀਬਨ ਉਧਰ ਹੀ ਲਾਉਣਾ, ਜਿਆਦਾ ਚੰਗੇ ਇਲਾਕੇ ਦੀ ਮੈਂ।
ਹਾਂ ਹਾਂ
ਬਾਕੀ ਬਰੀਕੀ ਬਰੂਕੀ ਵੇਖੋ, ਬੂਸੀ ਕਿੱਡੀ ਸੋਹਣੀ ਹੈ, ਨਿੱਕੀ ਜਿਹੀ ਬੂਸੀ ਆ।
ਹਾਂ, ਨਹੀਂ ਚੰਗੀ ਹੈ, ਢੇਲੀਆਂ ਢੂਲੀਆਂ ਮੈਂ।
ਥੋੜੀ ਸੇਵਾ ਘੱਟ ਹੀ ਵੀਰ ਦੀ ਆ, ਜਦੋਂ ਲਈ ਆ ਸੇਵਾ ਬਹੁਤ ਘੱਟ ਹੀ, ਮੁੰਡੇ ਕੰਮ ਕੁਮ ਤੇ ਲੱਗੇ ਤੇ ਮਾਤਾ ਹੀ ਸਾਂਭਦੇ।
ਹਾਂ ਬਿਲਕੁਲ ਜੀ ਬਿਲਕੁਲ।
ਹਾਂਜੀ,
ਬਾਕੀ ਚਵਾਈ ਚਵੀ ਦੀ ਓਕੇ ਆ ਬਿਲਕੁਲ।
ਚੁਆਈ ਤਾਂ ਗੱਲਾਂ ਹੀ ਛੱਡ ਦੋ, ਚੁਆਈ ਤਾਂ ਏਡੀ ਲੱਗੀ ਉਂਗਲ ਜਿੱਡੀ ਮੋਟੀ ਧਾਰ ਪੈਂਦੀ ਹੈ।
ਠੀਕ ਆ ਜੀ।
ਹਾਂਜੀ,
ਲਓ ਜੀ,
ਹੋ
ਲਓ ਜੀ, ਠੀਕ ਹੈ ਜੀ। ਸੋ ਛੇ ਕਿਲੋ ਦੁੱਧ ਇਹਦੇ ਥੱਲੇ ਹੁਣ ਮੌਕੇ ਤੇ ਹਾਜ਼ਰ।
ਛੇ ਕਿਲੋ ਵੀਰ ਜੀ ਜਿੱਦਾਂ ਮਰਜ਼ੀ ਕੋਈ ਭੈਣ ਭਰਾ ਹੋਵੇ ਧਾਰ ਨਾ ਮਾਰੇ ਛੇ ਕਿਲੋ ਦੀ।
ਹਾਂ
ਹਾਂ, ਤੇ ਜੇ ਮੇਰੇ ਕੋਲ ਦੋ ਦਿਨ ਮੈਂ ਰਹਿ ਗਈ ਨਾ ਅੱਠ ਕਿਲੋ ਵੀਰ ਜੀ ਦੋ ਦਿਨ ਲੇਵਾ ਵੇਖੋ ਮੈਂ ਤਾਂ ਕਿੰਨਾ ਖੁੱਲਾ ਵਾ, ਸਿਰਫ ਮੈਂ ਸੇਵਾ ਬਿਲਕੁਲ ਹੈ ਹੀ ਨਹੀਂ।
ਹਾਂ ਹਾਂ, ਇੱਕ ਥਣ ਵਾਈਟ ਆ।
ਹਾਂ, ਉਹ ਨੀਲੀ ਦੀ ਮੈਂ ਉਧਰਲੇ ਏਰੀਏ ਦੀ ਸਾਰੇ ਨਿਸ਼ਾਨੇ ਅੱਖਾਂ ਅੱਖਾਂ ਬਿੱਲੀਆਂ ਵੇਖ ਲਓ।
ਹਾਂ
ਹਾਂ, ਉਧਰ ਤੁਹਾਨੂੰ ਦੱਸਿਆ ਵੀ ਵੀਰ ਚਲੋ ਆਪਾਂ ਨੂੰ ਮਾਲ ਦਵਾਉਂਦਾ, ਬਾਬੇ ਦੀ ਕਿਰਪਾ ਸਾਰਾ ਮਾਲ ਉਹਦੇ ਹੱਥਾਂ ਦਾ ਜੀ।
ਹਾਂ, ਨੀਲੀ ਆ। ਤੇ ਹਾਂ ਠੀਕ ਆ। ਇਹ ਸਤਨਾਮ ਕੀ ਮੁੱਲ ਕਰਦਾ ਇਹਦਾ?
ਮੁੱਲ ਵੀਰ ਜੀ ਛੋੜਾ ਜੀ, ਨਾ ਕੋਈ ਸੱਠ ਨਾ ਕੋਈ ਬਾਹਠ, ਪਚਵੰਜਾ ਹਜ਼ਾਰ ਦੀ ਮੈਂ ਦੀ ਪਹੁੰਚ ਕਰ ਦਾਂਗੇ ਜੀ।
ਹਾਂ ਹਾਂ ਹਾਂ, ਪਚਵੰਜਾ ਹਜ਼ਾਰ ਦੀ।
ਹਾਂਜੀ, ਪਚਵੰਜਾ ਦੀ ਪਹੁੰਚ ਕਰਦਾ।
ਠੀਕ ਹੈ ਜੀ,
ਜਿਆਦਾ ਚੰਗੀ ਮੈਂ ਚਲੋ ਕੋਈ ਸੇਵਾ ਵਾਲਾ ਵੀਰ ਭਰਾ ਲੈ ਤੇ ਅੱਠ ਕਿਲੋ ਭਾਵੇਂ ਤੋਂ ਗਰੰਟੀ ਵੀ ਲੈ ਜੀ, ਅੱਠ ਕਿਲੋ ਮੈਂ ਦੁੱਧ ਦੇ ਦੂਗੀ।
ਚਲੋ ਜੀ ਠੀਕ ਆ। ਲਓ ਵੀ ਇਸ ਵਕਤ ਛੇ ਕਿਲੋ ਦੁੱਧ ਤੇ ਪਚਵੰਜਾ ਹਜ਼ਾਰ ਪਹੁੰਚ ਹੈਗੀ ਆ, ਠੀਕ ਆ ਜੀ, ਉਹੀ ਸੌ ਕਿਲੋਮੀਟਰ ਦੇ ਵਿੱਚ।
ਹਾਂਜੀ
ਇੱਕ ਸਤਨਾਮ ਉਧਰ, ਅੱਛਾ ਸਤਨਾਮ ਇੱਕ ਇਹ ਵੜ ਆ ਗਈ ਆਪਣੇ ਕੋਲ।
ਹਾਂਜੀ ਵੀਰ ਜੀ, ਤੀਜਾ ਸੂਆ ਸੂਈ ਜੇ ਸਹੀ ਹਾਲ ਦੀ, ਇਹਨੇ ਮਤਲਬ ਇਹ ਵੀ ਕੱਲ ਦੀ ਸੂਈ ਹੈ ਜੀ, ਅੱਛਾ ਦਿੱਤਾ ਜੀ।
ਹਾਂਜੀ, ਅੱਛਾ,
ਹੁਣ ਇਹਦੇ ਕੋਲ ਦਸ ਗਿਆਰਾਂ ਕਿਲੋ ਬੋਲਾ ਹੋਊਗਾ।
ਇਹ ਕੱਲ ਹੀ ਸੂਈ ਆ।
ਹਾਂਜੀ ਹਾਂਜੀ ਹਾਂ ਹਾਂ ਉਹ ਬੱਚੇ ਜਿਹੜਾ ਕਰਕੇ ਪਰੇ ਨੂੰ ਭਾਈ ਦੀ ਨਾ ਅੰਦਰ ਨੂੰ।
ਲਓ ਵੀ ਦਸ ਗਿਆਰਾਂ ਕਿਲੋ ਪੌਲਾ। ਠੀਕ ਆ ਜੀ। ਲਓ ਬੱਚਾ ਮਗਰਾ, ਠੀਕ ਆ ਜੀ, ਤੇ ਕ੍ਰਾਸ ਇਹ ਵਹਿੜ ਆ, ਠੀਕ ਆ ਜੀ, ਕੋਈ ਸਾਹੀਵਾਲ ਦਾ ਕ੍ਰਾਸ ਮੰਨ ਲਵੇ, ਠੀਕ ਆ।
ਹਾਂਜੀ, ਚੋਣ ਚਾਲ ਬਹੁਤ ਸੋਹਣੀ ਤੇ ਸੀਲ ਵੀ ਬੜੀ ਚੰਗੀ।
ਠੀਕ ਆ ਵੀ
ਹਾਂ, ਮੰਗਾ ਪਾ ਜਿੱਦਾਂ ਮਰਜ਼ੀ ਚੋ ਲਾਤ ਨਹੀਂ ਕਰਵਾਈ, ਆਪਣੇ ਘਰੇ ਸੂਈ ਆ, ਮੈਂ ਥੋੜੀ ਕੱਚੀ ਲਈ ਸਾਂਭੀ ਹੋਈ।
ਆਪਣੇ ਕੋਲ ਇੱਥੇ ਸੂਈ ਸੀ ਕੱਲ। ਅੱਛਾ ਜੀ, ਲਓ ਵੀ ਕਰੋ ਚੈੱਕ, ਠੀਕ ਆ ਜੀ।
ਹਾਂ,
ਬਾਕੀ ਥਣਾ ਥੁਣਾ ਦੀ ਸਾਫ ਆ ਤੇ ਚੋਣ ਚਵਾ ਦੀ ਸਾਫ, ਮਗਰ ਬੱਚਾ ਆ ਗਿਆ, ਕੱਲ ਦੀ ਸੂਈ ਆ।
ਸਾਫ ਚਵਾਈ ਵੀਰ ਜੀ ਬਹੁਤ ਸੋਹਣੀ ਲੱਗੀ ਆ। ਬੱਚਾ ਖਾਵੇ ਹੋਣਾ ਕਿ ਹਨੇਰਾ
ਆ ਨਹੀਂ ਕੋਈ ਗੱਲ ਨਹੀਂ, ਬੱਚਾ ਦਿਖਾ ਦਿਓ ਜੀ। ਲਓ ਜੀ ਕਰੋ ਚੈੱਕ, ਠੀਕ ਆ ਜੀ।
ਰੱਖ
ਸੋ ਇਹ ਬੱਚਾ ਠੀਕ ਹੈ ਜੀ, ਮਗਰ ਬੱਚਾ ਹੀ ਹੈ ਨਾ।
ਉਹ ਬੱਚਾ ਜੀ ਸਹੀ ਹਾਲ ਦਾ ਬੱਚਾ ਧਾ ਕਰਕੇ ਮੈਂ ਵੀਰ ਜੀ ਜਿੱਦਾਂ ਮਰਜ਼ੀ ਬੱਚਾ ਛੱਡ ਕੇ ਮੰਗਾ ਪਾ ਕੇ ਪਰਵਾਹ ਹੀ ਕੋਈ ਨਹੀਂ, ਪੋਲੀ ਭੂ ਵਰਗੀ ਥਾਣ ਬੜਾ ਬਣਾਈ ਕਰਵਾ ਲਈ।
ਲਓ ਜੀ ਬੱਚਾ ਮਗਰ ਆ, ਠੀਕ ਆ ਜੀ। ਬਾਕੀ ਮੇਰੀ ਮੋੜੀ ਬੰਗੇ ਰੱਸੀ ਤੋਂ ਠੀਕ ਹੈ, ਲਦੀ ਉਲਦੀ ਹੈ। ਹੂੰ ਹੂੰ।
ਸਾਫ ਸੂਫ ਹੋਈ, ਇਹਨੂੰ ਕੋਈ ਡੱਕੀ ਡੁੱਕੀ ਦਸ ਗਿਆਰਾਂ ਕਿਲੋ ਐ ਸਟਾਰਟਿੰਗ ਹੋ ਗਈ।
ਲਓ ਜੀ, ਸੋ ਦਸ ਗਿਆਰਾਂ ਦਸ ਗਿਆਰਾਂ ਕਿਲੋ ਦੋਸਤੋ ਸਟਾਰਟਿੰਗ ਆ। ਇਹਦਾ ਮੁੱਲ ਸਤਨਾਮ ਕੀ ਰਹੂਗਾ?
ਮੁੱਲ ਇਹ ਵੀਰ ਜੀ ਚਲੋ ਭਾਵੇਂ ਜਿਸ ਹਿਸਾਬ ਨਾਲ ਸੂਈ ਸੂਈ ਭਾਵੇਂ ਪਚਵੰਜਾ ਹੀ ਕਰ ਲਈਏ ਜੀ।
ਆਹ
ਇਹਦਾ ਮੁੱਲ ਪੰਜਾਹ ਹਜ਼ਾਰ ਰੁਪਏ ਕਰਦੇ, ਹਜ਼ਾਰ ਇੱਕ ਛੱਡ ਦਾਂਗੇ ਪੰਜਾਹ ਹਜ਼ਾਰ ਚ।
ਠੀਕ ਹੈ ਜੀ, ਪੰਜਾਹ ਹਜ਼ਾਰ ਦੇ ਵਿੱਚੋਂ, ਠੀਕ ਆ।
ਆਹ ਪੰਜ ਸੌ ਛੋਟ ਕਰ ਦਾਂਗੇ। ਹਾਂਜੀ ਹਾਂ,
ਲਓ ਵੀ ਪੰਜਾਹ ਹਜ਼ਾਰ ਦੇ ਵਿੱਚੋਂ ਦੋਸਤੋ ਛੋਟ ਹੋ ਜਾਊਗੀ, ਠੀਕ ਆ, ਇੱਕ ਹਜ਼ਾਰ।
ਨਹੀਂ ਇੱਕ ਹਜ਼ਾਰ ਘੱਟ ਸਾਢੇ ਅੜਤਾਲੀ ਦੀ ਪੰਜ ਸੌ ਛੋਟ।
ਆ ਲਓ ਜੀ, ਤੇ ਇੱਧਰ ਸਤਨਾਮ ਆਹ ਮੱਝ ਆ ਗਈ ਆਪਣੇ ਕੋਲ ਇੱਕ ਨੀਲੀ ਦੇ ਵਿੱਚ।
ਹਾਂਜੀ ਵੀਰ ਜੀ, ਇਹ ਤੀਜਾ ਸੂਆ ਮੈਂ ਸੂਈ ਜੀ ਆਪਣੇ ਸੂਈ ਹੋ ਗਏ ਕੋਈ ਚਾਰ ਘੰਟੇ ਜੇਰ ਇਹਨੇ ਪ੍ਰੋਪਰ ਪਾ ਦੀ ਜੇ, ਤੇ ਕੱਟੀ ਨੂੰ ਵੀਰ ਜੀ ਨੇ ਜਨਮ ਦਿੱਤਾ ਜੀ।
ਠੀਕ ਆ ਜੀ, ਠੀਕ ਆ ਜੀ।
ਲੋ
ਲਓ ਵੀ ਨੀਲੀ ਅੰਗ ਦੇ ਵਿੱਚ ਤੇ ਆਹ ਜੇਰ ਪ੍ਰੋਪਰ ਪਾ ਦਿੱਤੀ ਆ, ਆਹ ਕਰ ਲਓ ਚੈੱਕ, ਠੀਕ ਹੈ ਜੀ।
ਹਾਂਜੀ,
ਇਹ ਜੇਰ ਪ੍ਰੋਪਰ ਪਾ ਦਿੱਤੀ, ਹੁਣ ਕੁਝ ਕੁ ਸਮਾਂ ਪੰਦਰਾਂ ਦਸ ਪੰਦਰਾਂ ਕੁ ਮਿੰਟ ਪਹਿਲਾਂ ਜੇਰ ਜੂਰ ਪਾਤੀ ਆ। ਮਗਰ ਕੱਟੀ ਨੀਲੀ ਆ।
ਕੱਟੀ ਵੇਖੋ ਜੀ, ਉਹ ਤਾਂ ਵੀਰ ਹੋਣਾ ਕੋ ਮਾਲੀ ਵਾਲੇ ਵੀ ਨੀਲੀ ਦਾ, ਚਲੋ ਆਪਾਂ ਆਹ ਕੇਰਾ ਨਾ ਵੇਚ ਨਾ ਮਾਰਾ ਕਰਦਾ ਵੀ ਇਹਨੂੰ ਨੀਲੀ ਦੇ ਬੱਚਾ ਦਿੱਤਾ ਜੀ ਮੈंने।
ਆਹ ਲਓ ਵੀ ਠੀਕ ਆ ਜੀ। ਸੋ ਮੱਝ ਕਰ ਲਓ ਚੈੱਕ, ਠੀਕ ਆ ਜੀ।
ਹਾਂਜੀ
ਤੇ ਅੱਜ ਹੀ ਸੂਈ ਆ ਕੋਈ ਚਾਰ ਕੁ ਘੰਟੇ ਪਹਿਲਾਂ, ਜੇਰ ਜੂਰ ਤੁਹਾਨੂੰ ਆਪਾਂ ਦਿਖਾਤੀ ਆ। ਤੇ ਬਾਕੀ ਥੋੜਾ ਬਹੁਤਾ ਧਾਰਾਂ ਧੂਰਾ ਮਾਰ ਕੇ ਵੇਖ ਲਈਏ।
ਹਾਂਜੀ ਚੋਈ ਮੈਂ ਵੀਰ ਜੀ ਚਲ ਜ਼ਿਆਦਾ ਨਹੀਂ, ਡੇਢ ਕੁ ਕਿਲੋ ਚੋਈ ਆ, ਇਹਨੂੰ ਪਿਆਇਆ ਮੈਂ ਚੱਲ ਜੇ ਦੂਰ ਪੈ ਜਾਊਗੀ।
ਠੀਕ ਆ ਜੀ, ਠੀਕ ਆ।
ਚੋਣ ਬੜੀ ਪੋਲੀ ਨਿਕਲੀ ਆ।
ਇਹ ਸਤਨਾਮ ਵੀਰ ਇੱਕ ਦੱਸਿਆ ਸੀ ਤੁਸੀਂ ਮਗਰਲੇ ਥਾਂ ਦੀ।
ਹਾਂਜੀ, ਇਹਦੇ ਲਈ ਸਾਡੀ ਕਮੈਣੀ ਵਾਲੀ ਤੇਲ ਆ ਜੀ।
ਲਓ ਜੀ, ਇੱਧਰ ਕਰੋ ਚੈੱਕ।
ਐਨੂੰ ਕਰਦੇ ਮੂੰਹ ਮਾੜਾ ਜਿਹਾ ਵੀਰ ਦਾ।
ਮੂੰਹ ਖਾਦੇ ਮਗਰ ਸੂਜੀ ਦੇ ਖਾਦੇ ਨਿਸ਼ਾਨ ਹੈਗੇ।
ਆਹ ਲਓ ਜੀ, ਆਹ ਵੇਖੋ ਜੀ, ਠੀਕ ਹੈ। ਸੋ ਗਿੱਲੇ ਨਾੜੂ ਤਕਰੀਬਨ ਚਾਰ ਕੁ ਘੰਟੇ ਪਹਿਲਾਂ ਸੂਸਾ ਦੇ ਨਿਸ਼ਾਨ ਆ। ਲਓ ਵੀ ਮਾਰਕਿੰਗ ਕਰੋ ਜਾ ਕੇ, ਮਾਰਕਿੰਗ ਬੜੀ ਲਾਜਵਾਬ ਆ।
ਮਾਰਕਿੰਗ ਪੂਰੀ ਜਾਇਜ਼ ਜਾਇਜ਼ ਮਾਰਕਿੰਗ ਆਈ, ਵੇਖ ਲਓ।
ਇਹ ਕਿਹੜੇ ਮਾਲੀ ਦਾ ਸੀ ਬੱਚਾ?
ਨਹੀਂ, ਉੱਧਰ ਹੀ ਵੀਰ ਜੀ, ਮਤਲਬ ਉਹਨਾਂ ਦੇ ਆਪਦਾ ਮਾਲੀ ਖੇਮਕਰਨ ਨੂੰ ਆਪਾਂ ਤਾਂ ਦੱਸਿਆ ਮੈਂ ਲਈ ਆ, ਉਹਨਾਂ ਦਾ ਆਪਦਾ ਮਾਲੀ ਸੀ ਨੀਲੀ ਰਾਵੀ ਦਾ।
ਹਾਂ ਹਾਂ ਨਹੀਂ, ਬੱਚਾ ਬਹੁਤ ਸੋਹਣਾ ਪਾਇਆ।
ਹਾਂਜੀ ਮਾਲੀ ਚਲੋ ਉਧਰੋਂ ਆ ਗਏ ਵੀ ਇਸੇ ਮਾਲੀ ਦੇ ਗੱਭਣ ਤੇ ਮੈਂ ਨਾ ਕੋਈ ਰੌਲਾ ਵੈਸੇ ਆ ਦਿੰਦਾ ਉਸ ਹਿਸਾਬ ਨਾਲ ਬੱਚਾ ਵੀ ਉਹਦਾ ਮੈਂ ਟੌਰ ਦਾ ਦਿੱਤਾ ਜੀ।
ਹਾਂ ਬਿਲਕੁਲ, ਨਹੀਂ ਬੱਚਾ ਸੋਹਣਾ ਪਾ ਗਈ ਆ, ਬੱਚਾ ਨੀਲੀ ਦੇ ਮਗਰ ਕੱਟੀ ਆ ਗਈ।
ਹਾਂਜੀ ਹਾਂਜੀ। ਫਿਰ ਚਵਾ ਬੜਾ ਸੋਹਣਾ ਨਿਕਲਿਆ ਕਰਮਾਈ ਦਾ।
ਹਾਂ ਹਾਂ ਲਓ ਜੀ।
ਬਣੀ ਵੀ ਮੈਂ ਵੇਖ ਲਓ ਬਹੁਤ ਜ਼ਿਆਦਾ ਚੰਗੀ ਹੈ, ਡੇਢ ਕਿਲੋ ਕੱਢੀ ਜੇ।
ਸੋ ਵਜਨ ਵੇਟ ਬਹੁਤ ਆ ਜਿਹੜਾ ਦੋਸਤੋ ਮੱਝ ਦਾ ਵਜਨ ਵੇਟ ਪੂਰਾ। ਚਲੋ ਇੱਕ ਵਾਰੀ ਸੂਸ ਵਾਜ ਪਸ਼ੂ ਠੱਪਿਆ ਤੇ ਜਾਂਦਾ ਤੇ ਸੂਸ ਵਾਜ ਇੱਕ ਵਾਰੀ ਹੈਗੀ ਆ, ਠੀਕ ਆ ਜੀ।
ਹਾਂਜੀ
ਤੇ ਬਾਕੀ ਮੇਰਾ ਭਰਾ ਅੱਜ ਬਿਲਕੁਲ ਜਾਇਜ਼ ਵਾਜਬ ਰੇਟ ਤੇ ਤੁਹਾਨੂੰ ਮਿਲ ਜੂਗੀ। ਕੱਟੀ ਆ ਗਈ ਮਗਰ ਜੇ ਇੱਕ ਪਾਸੋਂ ਇਧਰੋਂ ਬਾਜਾ ਤੇ ਉਧਰੋਂ ਕਰਮ ਵਾਲੀ ਪੂਰੀ ਹੋ ਗਈ।
ਦੇਖੋ ਹਾਂ ਸਾਲ ਲਿਆ ਉਸ ਵਿੱਚ ਕਿੰਨਾ ਮੈਂ ਕੱਢਿਆ ਪੱਧਰ ਤੇ ਚਵਾ ਵੀ ਨਿਕਲਿਆ ਤੇ ਗੱਲਾਂ ਹੀ ਛੱਡ ਦੋ।
ਹਾਂ ਲੈ ਵੀ ਬਹੁਤ ਵਧੀਆ।
ਹਾਂਜੀ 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 ਹਾਂਜੀ।
ਸਤਨਾਮ ਕੀ ਮੁੱਲ?
ਮੁੱਲ ਵੀ ਜੀ ਜੇ ਸਾਹ ਬੱਚੇ ਬੁੱਚੇ ਭਾਵੇਂ ਪੰਜ ਹਜ਼ਾਰ ਵਧਾ ਲਾ ਦੀ
ਮੈਂ ਤਾਂ ਨਾ ਵੀ ਲੱਗਿਆ ਜੇ ਦੇ ਦਈਏ ਜਿਹੜੇ ਉਦੋਂ ਅੱਗੇ ਕੀਤੇ ਆ।
ਗੱਲ ਉਹਦਾ ਵੀ ਮੈਂ ਨਾ ਚਲੋ ਗੱਲ ਕਹੀ ਨਾ ਆਪਾਂ ਭੈਣ ਭਰਾ ਕਈ ਮੁੜ ਕੇ ਆਪਣੇ ਤੇ ਇਤਰਾਜ਼ ਕਰ ਲੈਂਦੇ ਆ।
ਚਲੋ ਉਹ ਉਹ ਹਾਂ
ਵੀਰਾਂ ਨੇ ਮੈਂ ਲੈ ਲਈ ਸੀ, ਕਹਿੰਦੇ ਵੀ ਸਾਨੂੰ ਸਾਈ ਸੂਈ ਪਾਉਣ ਦਾ ਵੱਤਰ ਨਹੀਂਗਾ ਤੇ ਮੈਂ ਸਾਡੀ ਆ ਭਲਕੇ ਦਸ ਗਿਆਰਾਂ ਵਜੇ ਅਸੀਂ ਪੈਸੇ ਦੇ ਕੇ ਮੈਂ ਲੈ ਜਾਂਗੇ।
ਆਹ ਹਾਂ
ਫੋਨ ਆਇਆ ਚਲੋ ਮੈਂ ਰੋਕਤਾ ਤੇ ਮੁੜ ਕੇ ਜੇ ਤੇ ਇਦਾਂ ਆਪਾਂ ਮਤਲਬ ਨਾ ਰੋਕੇ ਫਿਰ ਅਗਲਾ ਤੁਹਾਡੀ ਜ਼ਬਾਨ ਨਹੀਂ ਗੀ ਵੀ ਤੁਸੀਂ ਤਾਂ ਉਹਦਾ ਵੇਚਤੀ ਆ ਨਾ ਤਾਂ ਅਸੀਂ ਦੋ ਸੌ ਪੰਜ ਸੌ ਹਜ਼ਾਰ ਵੱਧ ਵੱਟ ਲਿਆ।
ਹਾਂ ਹਾਂ ਇਹ ਆਹੋ
ਰੋਕ ਛੱਡੀ ਆ ਪਰ ਮੁੜ ਕੇ ਉਹ ਕੱਖ ਵੀ ਨਹੀਂ, ਨਾ ਕੋਈ ਫੋਨ ਨਾ ਕੋਈ ਲੈਣਾ ਦੇਣਾ ਹੈ ਕਿ ਨਹੀਂ।
ਹਾਂ ਹਾਂ
ਚਲੋ ਹੁਣ ਜੇ ਤੁਸੀਂ ਕਹਿੰਦੇ ਸਾਢੇ ਬਵੰਜਾ ਦੀ ਮੈਂ ਪਹੁੰਚ ਕਰਦਾ, ਇਹ ਜ਼ਿਆਦਾ ਚੰਗੀ ਮੈਂ ਆ ਤੇ ਮਗਰ ਬੱਚਾ ਉਹਦਾ ਟੌਪ ਦਾ ਜੀ।
ਹਾਂ ਠੀਕ ਆ ਜੀ।
ਇੰਨੀ ਥੋੜੀ ਮਿਹਨਤ ਆ ਵੀ ਜੇ ਜਾਂ ਤਾਂ ਕੋਈ ਜਾਂ ਤੇ ਸਾਈ ਪਾਓ ਤੇ ਫਿਰ ਤਾਂ ਬਹੁਤ ਹੀ ਵਧੀਆ ਗੱਲ ਹੋ ਜਾਂਦੀ ਆ।
ਹਾਂ
ਜੇ ਸਾਈ ਨਾ ਪਾਉਣ ਤਾਂ ਫਿਰ ਖਰਾਬ ਨਾ ਕਰਨ, ਪੱਕੀ ਗੱਲ ਕਰਨੀ।
ਉਹ ਕਈ ਆਪਣੇ ਵੀਰ ਵਿੱਚ ਇਹੋ ਜਿਹੇ ਜਿਹੜੇ ਰਾਤ ਗਈ ਤੇ ਬਾਤ ਗਈ, ਉਹ ਰਾਤ ਗੱਲ ਕਰਦੇ ਤੜਕੇ ਫਿਰ ਚੁੱਪ ਕਰ ਜਾਂਦੇ।
ਚੱਕਰ ਇਹ ਆ ਵੀਰ ਜੀ, ਉਹ ਹੁਣ ਵੀ ਉਹ ਜਿੱਦਾਂ ਆਉਂਦੇ ਵੀ ਅੱਗ ਦੀ ਜਿਹੜੀ ਟਹਿਣੀ ਡਰਦੀ ਆ ਵੀ ਹੁਣ ਕਈ ਬੰਦੇ ਉਹੋ ਜਿਹੇ ਤੋਂ ਡਰਦੇ ਨਾ ਮੁੜ ਕੇ ਜ਼ਬਾਨ ਵਾਲੇ ਬੰਦੇ ਤੋਂ ਫਿੱਕੇ ਫਿੱਕੇ ਪੈ ਜਾਈਦਾ।
ਹਾਂ
ਹੁਣ ਰਈਏ ਦੇ ਬੰਦੇ ਵੀ ਆਪਣੇ ਕੋਲ ਮਹੀਆਂ ਲੈਂਦੇ ਦੋ, ਉਹ ਕਹਿੰਦੇ ਵੀ ਅਸੀਂ ਸਾਈ ਨਹੀਂ ਪਾਉਣੀ, ਏਦਾਂ ਮਹੀਆਂ ਮੰਗਾਉਣੀਆਂ।
ਹਾਂ ਹਾਂ
ਤੇ ਮੈਂ ਉਹ ਇਹ ਮਾਹ ਕੀਤਾ ਅਗਲਾ ਸਵੇਰੇ ਲਵੇ ਕਿ ਨਾ ਲਵੇ।
ਹਾਂ
ਮੈਂ ਇੱਕ ਮੈਂ ਵੇਚਤੀ ਤੇ ਉਹਨਾਂ ਨੇ ਮੁੜ ਕੇ ਦਿਨੇ ਫੋਨ ਕਰਤਾ ਮਹੀਆਂ ਭੇਜ ਦੋ, ਤੇ ਮੁੜ ਕੇ ਉਹ ਸਗੋਂ ਗਰਮ ਹੋਣ ਵੀ ਤੁਸੀਂ ਤੁਹਾਡੀ ਜ਼ਬਾਨ ਕੋਈ ਨਹੀਂ ਉਹ ਜੀ ਹੈ ਨਹੀਂ।
ਹੂੰ ਹਾਂ
ਤੇ ਹੋਰ ਸਾਈ ਪੈ ਥੋੜਾ ਵਾਧਾ ਹੋਣਾ, ਚਲੋ ਮੁੜ ਕੇ ਆਪਾਂ ਕਿਹੜਾ ਮੁੱਕਰਨਾ ਨਾ।
ਨਹੀਂ ਵਪਾਰ ਦਾ ਕੰਮ ਆ, ਸਭ ਕਿਸੇ ਨੇ ਦੂਰੋਂ ਨੇੜੇ ਤੁਰਨਾ ਆਉਂਦਾ, ਕੋਈ ਪਸ਼ੂ ਵੇਚਦੇ ਤੇ ਉਹ ਵੀ ਕੰਮ ਖਰਾਬ ਹੈ ਨਾ। ਤੇ ਬਿਆਨਾ ਕੋਈ ਸਾਈ ਬਿਆਨਾ ਪਾਇਆ ਹੋਵੇ ਤੇ ਘੱਟੋ ਘੱਟ ਚਲੋ ਉਡੀਕ ਤਾਂ ਕਰਨੀ ਸਹੀ ਨਾ ਉਹਨਾਂ ਚਿਰ ਤੱਕ।
ਹਾਂਜੀ ਹਾਂਜੀ ਆਹੋ ਚੱਕਰ ਹੀ ਹੁੰਦਾ। ਹਾਂਜੀ ਹਾਂਜੀ। ਹੂੰ
ਇਹ ਸਤਨਾਮ ਕੀ ਇਹ ਮੁੱਲ ਕੀ ਹੋਊਗਾ, ਦੇਵਾਂਗੇ ਕਿੰਨੇ ਦੀ?
ਸਾਢੇ ਪੰਜ ਵਜੇ ਦੀ ਪਹੁੰਚ ਕਰਦਾ ਹੈ ਬਵੰਜਾ ਦੀ।
ਸਾਢੇ ਇਕਵੰਜਾ ਦੀ, ਸਾਢੇ ਬਵੰਜਾ ਦੀ।
ਚਲੋ ਕੋਈ ਨਹੀਂ, ਜਦੋਂ ਪੰਜ ਸਾਢੇ ਹਾਂ ਤਾਂ ਸਾਡੇ, ਚਲੋ ਕੋਈ ਗੱਲ ਨਹੀਂ।
ਲਓ ਜੀ ਸਾਢੇ ਇਕਵੰਜਾ ਹਜ਼ਾਰ ਦੀ।
ਅਹ ਚੰਗੀ ਵੀਰ ਜੀ ਦਸ ਕਿਲੋ ਮੈਂ ਦੁੱਧ ਚਵਾਈ ਜੂਗੇ ਸੇਵਾ ਵਾਲੇ ਵੀਰ ਕੋ ਚੱਲ ਗਈ ਨਾ, ਦਸ ਕਿਲੋ ਦੁੱਧ ਨਹੀਂ ਮੈਂ ਮਰਦੀ।
ਲੈ ਵੀ ਠੀਕ ਹੈ ਜੀ,
ਤੇ ਬਾਕੀ ਉਹ ਗਾੜੀ ਬੱਚਾ ਬੁੱਚਾ ਪਲ ਗਿਆ ਤੇ ਵਧੀਆ ਆ ਉੱਤੇ।
ਠੀਕ ਹੈ ਜੀ। ਆ ਵੀ ਸ਼ਗਨ ਸਕੀਮ ਤੋਂ ਵੀ ਸਵਾ ਉੱਤੇ ਹੋ ਗਿਆ ਜੀ।
ਹਾਂ ਵਾਕਈ।
ਆਹੋ ਚਲੋ ਵਧੀਆ, ਮਗਰ ਕੱਟੀ ਹੈ ਜੀ।
ਹਾਂਜੀ
ਮੇਰਾ ਭਰਾ ਬੌਲੇ 'ਚ ਚੱਲਣ ਡਈ ਆਪਦੀ, ਕੋਈ ਤਿੰਨਾਂ ਥਾਂ ਦੀ ਭਰਾ ਭਰੂ ਕੇ ਤਸੱਲੀ ਕਰ ਸਕਦਾ, ਠੀਕ ਹੈ ਜੀ।
ਹਾਂਜੀ
ਆਨਲਾਈਨ ਕਰਾ ਲਓ, ਇੱਥੇ ਆਣ ਕੇ ਕਰ ਲਓ।
ਹਾਂਜੀ ਹਾਂਜੀ
ਇਹ ਅੱਜ ਨਾਗ ਨੇ ਵੀਰ ਸਤਨਾਮ ਦੇ ਕੋਲ ਅੱਠ ਨੌ ਨਾਗ ਤੁਹਾਨੂੰ ਦਿਖਾਤੇ ਆ, ਪੰਜ ਚਾਰ ਵਹਿੜਾਂ ਦਿਖਾਈਆਂ ਨੇ, ਵਿੱਚੋਂ ਕੋਈ ਚਾਰ ਪੰਜ ਨਾਗ ਜਿਹੜੇ ਤੇ ਮੱਝਾਂ ਝੋਟੀਆਂ ਦਿਖਾਤੀਆਂ ਨੇ।
ਹਾਂਜੀ
ਤੋਕੜ ਗੱਬਣ ਮੱਝਾਂ ਝੋਟੀਆਂ ਵੀ ਹੈਗੀਆਂ ਕੋਈ ਛੇ ਛੇ ਸੱਤਾਂ ਸੱਤਾਂ ਮਹੀਨੇ ਦੀਆਂ ਗੱਬਣ ਜਿਹੜੀਆਂ ਚੈੱਕ ਪਾਸ ਆ।
ਹਾਂਜੀ।
ਲੈ ਵੀ ਸਤਨਾਮ ਵੀਰ ਇੱਕ ਨੰਬਰ ਬੋਲਦੇ ਆਪਦੇ।
ਨੰਬਰ ਆਪਣਾ ਹੈਗਾ ਜੀ ਚੁਰਾਨਵੇਂ ਛੇ ਪਚਵੰਜਾ ਉਨਾਹਠ ਨੌ ਛਪੰਜਾ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਹੈ ਜੀ।
ਹਾਂਜੀ ਠੀਕ ਹੈ ਜੀ,
ਹਾਂਜੀ ਬਾਹਰ ਆਪਾਂ ਕੈਰੋਂ ਮਤਲਬ ਦੋ ਕਿਲੋਮੀਟਰ ਆਪਣੇ ਹਵੇਲੀਆਂ ਜੀ ਪਿੰਡ ਤੋਂ।
ਠੀਕ ਹੈ ਜੀ। ਸੋ ਅੱਜ ਫਿਲਹਾਲ ਇੰਨਾ ਸੀ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।